ਜਿਸ ਟਰੈਕਟਰ ਦੀ ਅੱਜ ਅਸੀਂ ਵੀਡੀਓ ਕਰਨੀ ਆ, ਇਹ ਟਰੈਕਟਰ ਸਵਰਾਜ ਕੰਪਨੀ ਨੇ ਬਹੁਤ ਲਿਮਟਿਡ ਪੀਸ ਜਿਹੜੇ ਆ ਉਹ ਮਾਰਕੀਟ ਦੇ ਵਿੱਚ ਲਿਆਂਦੇ ਸੀ। ਜ਼ਿਆਦਾਤਰ ਇਹ ਜਿਹੜਾ ਟਰੈਕਟਰ ਆ, ਇਹ ਐਕਸਪੋਰਟ ਹੁੰਦਾ ਰਿਹਾ ਆ ਸਾਊਥ ਅਫਰੀਕਾ ਨੂੰ। ਤੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਕਿੰਨੇ ਟਰੈਕਟਰ ਨੇ? ਮਾਝੇ ਏਰੀਆ ਵਿੱਚ ਸਿਰਫ ਦੋ ਟਰੈਕਟਰ ਨੇ, ਇੱਕ ਤਰਨਤਾਰਨ ਡਿਸਟ੍ਰਿਕਟ ਵਿੱਚ ਆ ਤੇ ਇੱਕ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਆ। ਇੱਕ ਤੇ ਟਰੈਕਟਰ ਅੰਮ੍ਰਿਤਸਰ ਡਿਸਟ੍ਰਿਕਟ ਦਾ ਜਿਹਦੀ ਅੱਜ ਆਪਾਂ ਵੀਡੀਓ ਕਰਨੀ ਹੈ, ਟਰੈਕਟਰ ਹੈਗਾ ਜੀ ਸਵਰਾਜ ਨੌਂ ਸੌ ਅਠੱਤਰ। ਇਹਦੇ ਵਿੱਚ ਕੀ ਫੀਚਰ ਨੇ? ਕੰਪਨੀ ਨੇ ਪਚੱਤਰ ਐਚ ਪੀ ਕੈਟਾਗਰੀ ਦੇ ਵਿੱਚ ਵੀਹ ਸਾਲ ਪਹਿਲਾਂ ਜਿਹੜਾ ਟਰੈਕਟਰ ਇਹ ਲਾਂਚ ਕੀਤਾ ਸੀ ਤੇ ਉਸ ਸਮੇਂ ਪਚੱਤਰ ਐਚ ਪੀ ਕੈਟਾਗਰੀ ਦੇ ਜਿਹੜੇ ਸੰਦ ਸਾਧਨ ਆ ਉਹ ਬਹੁਤ ਘੱਟ ਬਣੇ ਸੀ ਜਿਹੜੇ ਇਸ ਟਰੈਕਟਰ ਦੇ ਮਗਰ ਪੈਂਦੇ ਸੀ। ਸੋ ਕੰਪਨੀ ਨੇ ਅ, ਜਲਦੀ ਜਿਹੜਾ ਆ ਇਹਨੂੰ ਅ, ਬੰਦ ਕਰਤਾ ਸੀ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਰੇ ਪੰਜਾਬ ਦੀ ਗੱਲ ਕਰੀਏ ਤੇ ਪੰਜ ਜਾਂ ਛੇ ਜਿਹੜੇ ਟਰੈਕਟਰ ਆ ਪੰਜਾਬ ਦੇ ਵਿੱਚ, ਕਿਹੜੇ ਕਿਹੜੇ ਫੀਚਰ ਨੇ, ਸਾਰੀ ਗੱਲਬਾਤ ਕਰਾਂਗੇ। ਤੇ ਆਓ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਅਖੀਰ ਤੱਕ ਜੁੜੇ ਰਹੋ, ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਤੇ ਆਓ ਗੱਲਬਾਤ ਕਰਦੇ ਹਾਂ ਐਡਵੋਕੇਟ ਸਵੈਜੀਤ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਭਾਈ।
ਬਾਈ, ਕੀ ਹਾਲ ਜੀ?
ਠੀਕ ਠਾਕ ਜੀ?
ਵਧੀਆ ਵਧੀਆ।
ਅੱਛਾ ਵੀਰ ਜੀ, ਟਰੈਕਟਰ ਹੈ ਨੌਂ ਸੌ ਅਠੱਤਰ ਐਫ ਈ ਸਵਰਾਜ ਦਾ।
ਜੀ ਜੀ।
ਇਹ ਤੁਸੀਂ ਟਰੈਕਟਰ ਕਦੋਂ ਲਿਆ ਸੀ?
ਇਹ ਅਸੀਂ ਚੱਲਦਾ ਹੀ ਲਿਆ ਸੀਗਾ ਜੀ, ਛੇ ਸਾਲ ਹੋ ਗਏ ਆਪਾਂ ਨੂੰ, ਛੇ ਸੱਤ ਸਾਲ।
ਛੇ ਸੱਤ ਸਾਲ।
ਹਾਂਜੀ।
ਇਹ ਟਰੈਕਟਰ ਤੇ ਬਹੁਤ ਲਿਮਟਿਡ ਪੀਸ ਨੇ, ਮੇਰੇ ਹੱਥ ਸਾਰੇ ਪੰਜਾਬ 'ਚ ਪੰਜ ਛੇ ਟਰੈਕਟਰ ਹੋਣੇ ਆ।
ਜੀ ਜੀ।
ਤੇ ਤੁਹਾਨੂੰ ਇਹ ਕਿੱਦਾਂ ਲੱਭ ਗਿਆ?
ਇਹ ਬਸ ਇੰਟਰਨੈਟ ਤੋਂ ਲੱਭਿਆ ਜੀ ਇਹ।
ਅੱਛਾ, ਥਰੂ ਇੰਟਰਨੈਟ।
ਜੀ। ਜੀ ਜੀ।
ਇਹ ਮੈਂ ਉਦਾਂ ਹੀ ਤੁਸੀਂ ਲਿਆਂਦਾ ਕਿ ਜਾਂ ਕੋਈ ਇਹਦੇ ਖਾਸ ਚੀਜ਼ਾਂ ਇਹਦੀਆਂ ਵੇਖ ਕੇ ਫੇਰ ਲਿਆਂਦਾ?
ਨਹੀਂ, ਬਸ ਇਹ ਇੱਛਾ ਸੀ ਜੀ ਵੀ ਵੱਡਾ ਟਰੈਕਟਰ ਲਿਆਉਣਾ ਵੀ।
ਅੱਛਾ।
ਵੀ ਪਚੱਤਰ ਸੌ ਇਹ ਛਿਹੱਤਰ ਐਚ ਪੀ ਉਦਾਂ ਹੈਗਾ ਇੰਜਣ ਇਹ।
ਛਿਹੱਤਰ ਐਚ ਪੀ ਚ ਆਉਂਦਾ ਹੈ।
ਹਾਂਜੀ ਹਾਂਜੀ, ਛਿਹੱਤਰ ਐਚ ਪੀ, ਜਿਹੜਾ ਉਹ ਜੇਸੀਬੀ ਚ ਆਉਂਦਾ ਨਾ ਕਿਰਲੋਸਕਰ ਦਾ ਇੰਜਣ।
ਹਾਂ।
ਇਕਤਾਲੀ ਸੌ ਸੱਠ ਸੀਸੀ ਦਾ ਉਹ ਇੰਜਣ ਹੈ ਜੀ ਵਿੱਚ ਇਹਦੇ।
ਕਰ- ਕਿਰਲੋਸਕਰ ਦਾ ਇੰਜਣ ਹੈ ਜਿਹੜਾ ਜੇਸੀਬੀ ਚ ਆਉਂਦਾ ਸੀ।
ਜੀ, ਜੀ। ਜੀ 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 ਨੈਚੁਰਲ ਐਸਪੀਰੇਟਡ ਹੈ ਵੀ, ਵਿਦਆਊਟ ਟਰਬੋ ਜਿਹਨੂੰ ਕਹਿੰਦੇ ਆਪਾਂ।
ਵਿਦਆਊਟ ਟਰਬੋ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਜਿਹੜਾ ਇੰਜਣ ਆ ਉਹ ਕਿਰਲੋਸਕਰ ਦਾ ਆ?
ਜੀ ਜੀ, ਆ ਇੱਧਰ ਹੈਗੀ ਆ ਵੀ ਜਿਹੜੀ ਕਿਰਲੋਸਕਰ ਦੀ ਉਹ ਅ, ਤੀਰ ਜੀ ਵਾਲੀ ਮੋਹਰ ਹੁੰਦੀ ਸੀ ਨਾ।
ਹਾਂਜੀ।
ਅ, ਇੱਧਰਲੇ ਪਾਸੇ ਆ ਵੀ ਉਹ।
ਤਾਂ ਇਹ ਲਾਗੇ ਲਿਆ ਕੇ ਵਿਖਾ ਦੇ ਸਰ। ਇਹ ਇਹ ਟਰੈਕਟਰ ਸਵਰਾਜ ਨੌਂ ਸੌ ਅਠੱਤਰ ਐਫ ਤੇ ਤਾਜ਼ਾ ਮੋਹਰ ਖਾ ਕਿਰਲੋਸਕਰ ਦੀ।
ਆਹ ਵੇਖੋ ਜੀ। ਆਹ ਜਿਹੜੀ ਆ ਜੀ, ਆਹ ਜਿਹੜੀ।
ਠੀਕ ਹੈ ਜੀ। ਗੱਲਬਾਤ ਐਡਵੋਕੇਟ ਸਾਹਿਬ, ਗੱਲਬਾਤ ਆਪਾਂ ਕਰਦੇ ਆਂ ਵੀ ਇਹਦੇ ਅਗਲੇ ਹਿੱਸੇ ਤੋਂ ਸ਼ੁਰੂ ਕਰ ਲਈਏ। ਇਹ ਇਹ ਪਾਵਰ ਸਟੀਅਰਿੰਗ ਕੰਪਨੀ ਵੱਲੋਂ ਆਇਆ ਸੀ?
ਇਹਦਾ ਜੀ ਜੀ, ਇਹਦਾ ਨਾ ਡਿਊਲ ਐਕਟਿੰਗ ਹੈਗਾ ਵੀ, ਤੇ ਉਹ ਅਸੀਂ ਜਿਨ੍ਹਾਂ ਕੋਲ ਲੈ ਕੇ ਆਏ ਉਹਨਾਂ ਨੇ ਇਹਦਾ ਥੋੜੀ ਬਹੁਤੀ ਵੀ ਕਾਂਟ ਛਾਟ ਕੀਤੀ ਇਹਦੀ। ਇਹਦੇ ਡਬਲ ਪਾਸੇ ਹੈਗਾ, ਡਬਲ ਐਕਸ਼ਨ ਹੈਗਾ ਇਹਦਾ।
ਅੱਛਾ ਜੀ।
ਇਹਦਾ ਹੀ ਜਿਹੜਾ ਜੈਕ ਹੈਗਾ ਵੀ ਉਹ ਦੂਸਰੇ ਪਾਸੇ ਵੀ ਹੈਗਾ।
ਅੱਛਾ, ਇਹ ਵਾਲਾ ਜੈਕ ਜਿਹੜਾ ਪਾਵਰ ਸਟੀਅਰਿੰਗ ਦਾ ਜੈਕ ਹੈ, ਤਾਂ ਹੀ ਲਾਗੇ ਕਰਕੇ ਦਿਖਾ ਦੇ। ਆਹ ਜਿਹੜਾ ਜੈਕ ਹੈ ਦੋਨੋਂ ਪਾਸੇ ਆ,
ਦੋਵੇਂ ਪਾਸੇ ਹੈਗਾ ਜੀ। ਫਿਰ ਉਹਨਾਂ ਨੇ ਆਪਣੇ ਹਿਸਾਬ ਨਾਲ, ਕਿਉਂਕਿ ਇਹਦੇ ਤੇ ਮੋਡੀਫਿਕੇਸ਼ਨ ਥੋੜੀ ਉਹਨਾਂ ਨੇ ਕੀਤੀ ਹੈ ਸਮੇਂ ਦੇ ਹਿਸਾਬ ਨਾਲ, ਜਿਸ ਹਿਸਾਬ ਨਾਲ ਉਹਨਾਂ ਨੂੰ ਚਲੋ ਹੋਊਗਾ ਵੀ।
ਮਤਲਬ ਥੋੜੀ ਮੋਡੀਫਿਕੇਸ਼ਨ ਕੀਤੀ ਹੈ ਇਹਦੀ।
ਤੇ ਦੂਸਰੇ ਡਬਲ ਦੋਵੇਂ ਪਾਸੇ ਹੁੰਦਾ, ਜਿੱਦਾਂ ਮੈਸੀ ਦੇ ਉਨਾਹਠ ਸੌ ਦੇ ਆਉਂਦਾ ਹੁੰਦਾ ਹੈਗਾ ਨਾ ਜੀ, ਉਹਦੇ ਜਿੱਦਾਂ ਹੈਗਾ ਵੀ ਉਹਦੇ ਵਾਂਗੂ ਹੈਗਾ ਇਹ, ਪਰ ਜੈਕ ਦੇ ਵੱਡਾ ਹੈਗਾ।
ਹਾਂ ਹਾਂ ਹਾਂ। ਅੱਛਾ, ਇਹਦੇ ਜੈਕ ਆਉਂਦਾ।
ਹਾਂਜੀ ਹਾਂਜੀ ਹੂੰ
ਮਤਲਬ ਦੋ ਹਜ਼ਾਰ ਦੋ ਦੇ ਵਿੱਚ ਆਪਾਂ ਮੰਨ ਕੇ ਚੱਲਦੇ ਆਂ ਵੀ ਟਰੈਕਟਰ ਲਾਂਚ ਕੀਤਾ ਕੰਪਨੀ ਨੇ, ਹੈਨਾ?
ਜੀ ਜੀ
ਪਰ ਉਦੋਂ ਵੇਖੋ ਵੀ ਦੋ ਹਜ਼ਾਰ ਦੋ ਦੇ ਵਿੱਚ ਪਾਵਰ ਸਟੀਅਰਿੰਗ ਨਹੀਂ ਆਉਂਦੇ ਟਰੈਕਟਰ, ਤੇ ਪਚੱਤਰ ਐਚ ਪੀ ਕੈਟਾਗਰੀ ਟਰੈਕਟਰ ਨਹੀਂ ਆਉਂਦਾ ਕੋਈ ਵੀ, ਹੈਨਾ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤੇ
ਇਹ ਜ਼ਿਆਦਾ ਕਰਕੇ ਇੰਪੋਰਟ ਹੀ ਹੋਏ ਆ ਜੀ ਟਰੈਕਟਰ ਇਹ, ਤੇ ਫੋਰ ਬਾਈ ਫੋਰ ਵੀ ਜਿਹੜਾ ਇਹਦੇ ਵਿੱਚ ਆਉਂਦਾ।
ਇਹਦੇ ਅੱਛਾ, ਫੋਰ ਬਾਈ ਫੋਰ ਇਹ ਟੂ ਵੀਲ ਆ।
ਹਾਂਜੀ, ਇਹ ਟੂ ਵੀਲ ਆ। ਫੋਰ ਬਾਈ ਫੋਰ ਦੇ ਇਹਦੇ ਸਿੰਪਲ ਹੈਗਾ ਜੀ, ਅਗਲੇ ਪਾਸਿਓਂ ਹਿੱਸਾ ਬਦਲਦੇ, ਇਹਦੇ ਗੇਅਰ ਦੇ ਵਿੱਚੋਂ ਜਿਹੜੀ ਆ ਵੀ ਉਹ ਪਲੇਟ ਥੱਲੇ ਲੱਗੀ ਆ ਜੀ, ਉਹ ਥੱਲੇ ਇਹ ਪਲੇਟ ਆ ਵੀ ਉੱਥੋਂ ਲਾ ਕੇ ਤੇ ਇਹਦੀ ਸ਼ਾਫਟ ਆ ਜਿਹੜੀ ਆ ਇੰਜਨ ਦਾ ਬਣਤਰ ਵੀ ਇਹਦੀ ਉਸੇ ਹਿਸਾਬ ਦੀ ਆ ਵੀ ਉਹ ਸਿੱਧੀ ਜਾ ਕੇ ਜਿਹੜਾ ਵੀ ਆ ਹਿੱਸਾ ਤੁਸੀਂ ਬਦਲੋ ਤੇ ਇੱਥੇ ਸਿੱਧਾ ਫੋਰ ਬਾਈ ਫੋਰ ਲੱਗ ਜਾਂਦਾ।
ਅੱਛਾ ਜੀ, ਠੀਕ ਹੈ। ਅੱਛਾ ਜੀ, ਮਤਲਬ ਇਹ ਟੂ ਵੀਲ ਡਰਾਈਵ ਨੂੰ ਆਪਾਂ ਫੋਰ ਵੀਲ ਡਰਾਈਵ ਵੀ ਕਰ ਬਣਾ ਸਕਦੇ ਹਾਂ, ਹੈਨਾ?
ਬਿਲਕੁਲ ਬਿਲਕੁਲ ਜੀ।
ਤੇ ਇਹਦਾ ਜਿਹੜਾ ਗੇਅਰ ਆ ਉਹ ਕਿਹੜੀ ਕੰਪਨੀ ਦਾ ਹੈ?
ਕਰਾਰੋ ਦਾ ਗੇਅਰ ਆ ਜੀ ਇਹਦਾ।
ਕਰਾਰੋ ਦਾ।
ਜੀ ਜੀ, ਹੁਣ ਜਿਹੜਾ ਪ੍ਰੀਤ ਵਿੱਚ ਵੀ ਆ ਰਿਹਾ ਵੀ ਪਝੱਤਰ ਹਾਰਸ ਪਾਵਰ ਦੇ ਵਿੱਚ, ਤੇ ਸ਼ਾਇਦ ਕਰਤਾਰ ਦੇ ਵਿੱਚ ਵੀ ਇਹੋ ਆ ਰਿਹਾ ਜੀ।
ਜਿਹੜੇ ਅੱਛਾ, ਵੈਸੇ ਤੇ ਕਰਾਰੋ ਦਾ ਬਹੁਤ ਘੱਟ ਗੇਅਰ ਲਾਉਂਦੇ ਆ, ਹਨਾ?
ਹਾਂਜੀ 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 ਹਾਂਜੀ, ਇਟਲੀ ਦੀ ਕੰਪਨੀ ਆ ਵੀ ਇਹ।
ਅੱਛਾ ਜੀ,
ਹਾਂਜੀ ਹਾਂਜੀ, ਤੇ ਮਹਿੰਗਾ ਵਾ ਚਲੋ ਸਮਾਨ, ਸਾਨੂੰ ਤੇ ਬਹੁਤੀ ਸਮਾਨ ਦੀ ਲੋੜ ਨਹੀਂ ਪਈ ਇਹਦਾ। ਇੱਕ ਦੋ ਚੀਜ਼ਾਂ ਹੀ ਬਸ ਕਰਾਈਆਂ ਸੀ ਇਹਦੀਆਂ ਇੰਨੇ ਚਿਰ 'ਚ, ਸਿਰਫ ਇੱਕ ਕਲੱਚ ਦਾ ਕੰਮ ਕਰਾਇਆ ਸੀ ਤੇ ਇੱਕ ਇਹਦਾ ਜਿਹੜਾ ਪੀਟੀ ਵਾਲਾ ਗੇਅਰ ਹੁੰਦਾ ਵੀ ਉਹਦਾ ਲੌਕ ਹੁੰਦਾ ਵੀ ਉਹ ਪਵਾਇਆ ਸੀ ਬਸ।
ਅੱਛਾ ਜੀ। ਇਹਦੇ 'ਚ ਇੱਕ ਚੀਜ਼ ਮੈਂ ਵੇਖੀ ਆ, ਆ ਸ਼ਟਲ ਗੇਅਰ ਅੱਜ ਕੱਲ ਤੇ ਉੱਪਰ ਲਾਤਾ ਆ, ਹੈਨਾ?
ਜੀ ਜੀ,
ਸਵਰਾਜ ਕੰਪਨੀ ਨੇ ਉਹ ਹੁਣ ਲਾਤਾ ਆ ਸ਼ਟਲ ਗੇਅਰ, ਪਰ ਇਹ ਵੇਖੋ ਉਸ ਸਮੇਂ ਜਿਹੜਾ ਆ ਸ਼ਟਲ ਗੇਅਰ ਲਾਤਾ ਸੀ, ਜਿਹੜਾ ਕੰਪਨੀਆਂ ਹੁਣ ਬੜਾ ਮਤਲਬ ਵਡਿਆ ਕੇ ਦੱਸਦੇ ਸਾਰੇ ਜਣੇ,
ਬਹੁਤ ਹੁਣ ਤੇ ਬਹੁਤ ਦੱਸਦੇ ਆ ਜੀ, ਇਹਦੇ ਵਿੱਚ ਉਹਨਾਂ ਨੇ ਉਦੋਂ ਹੀ ਲਾਤਾ ਹੈਗਾ ਜੀ, ਤੇ ਸਮੇਂ ਤੋਂ ਪਹਿਲਾਂ ਆਪਣੇ ਪੰਜਾਬ ਦੇ ਜਾਂ ਇੰਡੀਆ ਚ ਲਾ ਲਓ ਵੀ ਸਮੇਂ ਤੋਂ ਪਹਿਲਾਂ ਥੋੜਾ ਟਰੈਕਟਰ ਆ ਗਿਆ,
ਹੈਨਾ? ਮਤਲਬ ਜਿਹੜੀਆਂ ਜਿੱਦਾਂ ਇਹ ਫੀਚਰ ਆ ਇਹਦੇ ਆਪਾਂ ਮੈਂ ਵੇਖਣ ਡਿਆ ਸੀ, ਉਸ ਹਿਸਾਬ ਨਾਲ ਤੇ ਦੋ ਹਜ਼ਾਰ ਦੋ ਦੇ ਵਿੱਚ ਇਹ ਟਰੈਕਟਰ ਬੜਾ ਵਿਕਣਾ ਚਾਹੀਦਾ ਸੀ, ਪਰੰਤੂ ਵਿਕਿਆ ਨਹੀਂ ਜਾਂ ਕੰਪਨੀ ਨੇ ਬਹੁਤਾ ਕੱਢਿਆ ਨਹੀਂ।
ਪਰ ਉਦੋਂ ਬਿਲਕੁਲ ਜੀ, ਇੱਕ ਤੇ ਆਪਣਾ ਵੀ ਉਦੋਂ ਪੰਜਾਹ ਕੁ ਹਾਰਸ ਪਾਵਰ ਤੱਕ ਦਾ ਹੀ ਟ੍ਰੈਂਡ ਹੈਗਾ ਜੀ, ਸੰਦ ਵੀ ਉਸੇ ਹਿਸਾਬ ਦਾ ਹੈਗੇ।
ਹਾਂ, ਸੰਦ ਪੈੜਾ ਵੀ ਉਦਾਂ ਦਾ ਹੀ ਸੀ, ਤੇ ਇਹ ਟਰੈਕਟਰ ਐਡੇ ਵੱਡੇ ਟਰੈਕਟਰ ਚ ਵਾਹੁਣੇ ਵੀ ਔਖੇ ਸੀ, ਹੈਨਾ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਦੂ ਇੱਕ ਸ਼ਟਲ ਕੇ ਵੇਖੋ ਨਾ ਲਾਤਾ। ਦੂਸਰੀ ਚੀਜ਼ ਹੈ, ਇਹਦੇ ਕਿੰਨੇ ਗੇਅਰ ਨੇ?
ਇਹ ਬਾਰਾਂ ਹੀ ਗਾਂਹ ਦੇ ਆ ਜੀ ਤੇ ਬਾਰਾਂ ਹੀ ਪਿਛਾਂਹ ਦੇ, high low medium three speed tractor ਹੈ।
ਇਹ ਥ੍ਰੀ ਸਪੀਡ ਟਰੈਕਟਰ ਆ, ਬਾਰਾਂ ਇਹਦੇ ਅੱਗੇ ਨੂੰ ਗੇਅਰ ਆ, ਬਾਰਾਂ ਪਿੱਛੇ ਨੂੰ ਗੇਅਰ ਆ।
ਜੀ ਜੀ।
ਕੀ ਬਾਤ ਹੈ। ਆਓ ਦੂਸਰੇ ਪਾਸੇ ਦੇਖਦੇ ਆ ਇਹਦੇ ਗੇਅਰ। ਤੇ ਇਹ ਵਾਲਾ ਲੀਵਰ ਇਹ ਕਾਹਦਾ ਕਾਹਦਾ ਆ?
ਇਹਦੇ ਹੈਗੇ ਜੀ ਗੇਅਰ, ਚਾਰ ਗੇਅਰ ਆ ਵੀ ਤੇ ਆਹ ਹਾਈ ਲੋ ਮੀਡੀਅਮ ਵਾਲਾ ਲੀਵਰ ਹੈ ਜੀ ਇਹਦਾ।
ਅੱਛਾ, ਜਿਹੜੇ ਥ੍ਰੀ ਸਪੀਡ ਆ ਗੇਅਰ ਆ।
ਜੀ ਜੀ। ਹਾਂਜੀ ਹਾਂਜੀ।
ਅੱਛਾ, ਇਹ ਬਾਰਾਂ ਗੇਅਰ ਆ ਅੱਗੇ ਤੇ ਬਾਰਾਂ ਪਿੱਛੇ।
ਬਿਲਕੁਲ ਜੀ ਬਿਲਕੁਲ।
ਤੇ ਇੱਕ ਉਹ ਜਿਹੜੇ ਦੋ ਲੀਵਰ ਲੱਗੇ ਆ?
ਉਹ ਇੱਕ ਇਹਦਾ ਇੰਡੀਪੈਂਡੈਂਟ ਹੈ ਜੀ ਕਲੱਚ ਜਿਹੜਾ, ਡਬਲ ਕਲੱਚ ਜਿਹਨੂੰ ਕਹਿੰਦੇ ਆ ਵੀ।
ਅੱਛਾ, ਆਓ ਉਧਰ ਜਾ ਕੇ ਦੇਖਦੇ ਆ। ਇਹਦੇ ਵਿੱਚ ਤੇ ਫੀਚਰ ਹੀ ਇੰਨੇ ਜ਼ਿਆਦਾ ਕੰਪਨੀ ਨੇ ਦਿੱਤੇ ਆ, ਮੇਰੇ ਖਿਆਲ 'ਚ ਇੰਨੇ ਤੇ ਅੱਜ ਵੀ ਨਹੀਂ ਆਉਂਦੇ ਹੋਣੇ।
ਜੀ ਜੀ।
ਤਾਜ ਪਿੱਛੇ ਲਿਆ। ਅੱਛਾ, ਇਹਦੇ ਵਿੱਚ ਇਹ ਵਾਲੀ ਆ ਗਈ ਹੈਂਡ ਬ੍ਰੇਕ।
ਜੀ ਜੀ।
ਤਾਜ ਦਿਖਾਈ, ਇਹ ਹੈਂਡ ਬ੍ਰੇਕ ਆ ਗਈ।
ਜੀ ਜੀ।
ਇਹ ਵਾਲਾ
ਇੰਡੀਪੈਂਡੈਂਟ ਕਲੱਚ ਹੈ ਵੀ, ਡਬਲ ਕਲੱਚ ਤੇ ਚਲੋ ਹੁੰਦਾ ਨਾ ਵੀ ਉਹ ਪੈਰ ਨਾਲ ਹੀ ਚੱਲਦਾ, ਇਹਦਾ ਇੰਡੀਪੈਂਡੈਂਟ ਕਲੱਚ ਉਦੋਂ ਦਾ ਜੀ।
ਅੱਛਾ ਜੀ, ਇਹ- ਇਹਦਾ ਫੰਕਸ਼ਨ ਕੀ ਰਹਿੰਦਾ ਆ?
ਇਹਦਾ ਜਦੋਂ ਆਪਾਂ ਪੀਟੀਓ ਦਾ ਗੇਅਰ ਪਾਉਣਾ ਹੋਵੇ ਜੀ, ਤੇ ਫਿਰ ਇਹ ਵਰਕ ਕਰਦਾ ਜੀ ਇਹਨੂੰ ਤਾਂਹ ਨੂੰ ਚੁੱਕ ਕੇ, ਤੇ ਜੇ ਤੁਸੀਂ ਇਹਨੂੰ ਬੈਕ ਨੂੰ ਕਰੋਗੇ ਤੇ ਫਿਰ ਇਹਦੀ ਪੀਟੀਓ ਜਿਹੜੀ ਉਹ ਚੱਲਣ ਲੱਗ ਪਊਗੀ, ਤੇ ਜੇ ਤੁਸੀਂ ਇਹਦਾ ਅੱਗੇ ਨੂੰ ਕਰ ਦੋਗੇ ਤੇ ਫਿਰ ਇਹਦੀ ਰਿਵਰਸ ਪੀਟੀਓ ਜਿਹੜੀ ਆ ਵੀ ਉਹ ਚੱਲਦੀ ਆ ਜੀ।
ਹਾਂਜੀ। ਅੱਛਾ। ਹਾਂ। ਅੱਛਾ ਜੀ। ਮਤਲਬ ਉਸ ਸਮੇਂ ਰਿਵਰਸ ਪੀਟੀਓ ਵੀ ਆਈ ਸੀ ਇਹਦੇ ਵਿੱਚ।
ਜੀ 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 ਜੀ।
ਕਿਆ ਬਾਤ ਹੈ, ਬੜੇ ਇਹਦੇ ਇੰਨੇ ਫੀਚਰ ਨੇ। ਤੇ ਇੱਕ ਲੀਵਰ ਮੈਂ ਇੱਧਰ ਹੋਰ ਦੇਖ ਰਿਹਾ ਆਹ ਵਾਲਾ।
ਇਹ ਰੇਸ ਆ ਜੀ ਇਹਦੀ, ਰੇਸ ਇਹਦੀ ਇੱਧਰ ਆ ਹੱਥ 'ਚ ਆ।
ਅੱਛਾ, ਇਹਦੀ ਰੇਸ ਐਕਸੀਲੇਟਰ ਉੱਪਰ ਨਹੀਂ ਹੈਗਾ, ਇਹਦਾ ਇਸ ਇਹ ਸਾਈਡ ਤੇ ਹੀ ਹੈ।
ਨਹੀਂ ਨਹੀਂ ਜੀ, ਜਿਹੜੀ ਇੱਧਰਲੇ ਪਾਸੇ ਵਾਲੀ ਆ ਵੀ ਇਹ ਹੱਥ ਵਾਲੀ, ਪਰਾਂ ਪੈਰ ਵਾਲੀ ਚਲੋ ਸਾਰਿਆਂ 'ਚ ਹੀ ਆਉਂਦੀ ਆ ਵੀ, ਹੱਥ ਵਾਲੀ ਜਿਹੜੀ ਸਪੈਸ਼ਲ ਇਹਦੀ ਆਹ ਜਿਹੜੀ ਗੇਅਰ ਆ, ਰੇਸ ਆ ਜੀ।
ਠੀਕ ਹੈ। ਤੇ ਇਹਦੇ ਪੀਟੀਓ ਕਿੰਨੇ ਚੱਕਰ ਦੀ ਆ?
ਇਹ ਹਜ਼ਾਰ ਚੱਕਰ ਵੀ ਆ ਤੇ ਪੰਜ ਸੌ ਵੀ ਆ ਜੀ। ਆ ਲੀਵਰ ਆ ਵੀ ਇਹਦਾ,
ਅੱਛਾ, ਉਹ
ਆ ਜਿਹੜਾ ਲੀਵਰ ਇਹਨੂੰ ਅੱਗੇ ਨੂੰ ਕਰੋਗੇ ਤੇ ਪੰਜ ਸੌ ਚਾਲੀ ਆ ਵੀ, ਇੱਥੇ ਕਰੋਗੇ ਨਿਊਟਰਲ ਹੋ ਜਾਣੀ ਆ ਜੀ, ਇੱਥੇ ਕਰੋਗੇ ਤੇ ਹਜ਼ਾਰ ਚੱਕਰ ਤੇ ਹੋ ਜਾਣੀ ਆ।
ਅੱਛਾ, ਤਾਂ ਲੀਵਰ ਲਾਗੇ ਕਰਕੇ ਦਿਖਾ। ਅੱਛਾ ਜੀ, ਮਤਲਬ ਇਹਦੇ ਤੇ ਪੀਟੀਓ ਤੇ ਵੀ ਗੇਅਰ ਲਾਇਆ ਆ,
ਜੀ ਜੀ। ਇਹ ਆਪਣਾ ਸੇਮ ਆਉਂਦਾ ਜੀ ਉੱਤੇ ਪ੍ਰੀਤ ਤੇ ਵੀ।
ਪ੍ਰੀਤ ਤੇ ਆਉਂਦਾ ਹੈ ਹੁਣ।
ਹਾਂਜੀ ਹਾਂਜੀ, ਪ੍ਰੀਤ ਤੇ ਤੇ ਕਰਤਾਰ ਤੇ ਵੀ।
ਅੱਛਾ, ਮਤਲਬ ਇਹਦੇ ਇਹਦੇ ਤੁਸੀਂ ਸਪੀਡ ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ।
ਜੀ ਜੀ
ਹਜ਼ਾਰ ਚੱਕਰ ਵੀ ਹੁੰਦਾ, ਪੰਜ ਸੌ ਚਾਲੀ ਵੀ ਹੋ ਜਾਂਦਾ।
ਜੀ। ਇਹ ਬਾਕੀ ਇਹ ਪਲੈਨਟਰੀ ਡਰਾਈਵ ਆ ਜੀ ਇਹ,
ਅੱਛਾ ਜੀ,
ਜਿਹਨੂੰ ਸਨ ਗੇਅਰ ਕਹਿੰਦੇ ਆਪਾਂ ਵੀ।
ਹਾਂ ਹਾਂ।
ਜੌਨ ਡੀਅਰ ਦੇ ਵਿੱਚ ਵੀ ਪਹਿਲੇ ਸਮੇਂ ਤੋਂ ਆ ਰਿਹਾ ਤੇ ਬਾਅਦ ਚ ਇਹ ਟਰੈਕਟਰ ਬਾਕੀਆਂ ਨੇ ਚਲੋ ਹੁਣ ਬਹੁਤ ਕੁਛ।
ਹੁਣ ਹੁਣ ਤੇ ਵੈਸੇ ਪੰਜ ਸੌ ਚਾਲੀ ਚੱਕਰ 'ਚ ਹੀ ਆਉਂਦੀ ਆ ਪੀਟੀਓ, ਜ਼ਿਆਦਾਤਰ ਟਰੈਕਟਰ ਜਿਹੜੇ ਪੰਜ ਸੌ ਚਾਲੀ 'ਚ ਹੀ ਆਉਂਦੇ ਆ।
ਹਾਂਜੀ ਹਾਂਜੀ। ਜਾਂ ਇਕਨੋਮੀ ਵਾਲੀ ਨਾਲ ਜੋੜਤੀ ਆ ਉਹਨਾਂ ਨੇ
ਹਾਂ,
ਵੀ ਪੰਜ ਸੌ ਚਾਲੀ ਈ ਨਾਲ ਜੋੜਤਾ ਵੀ, ਤੇ ਇਹਦੇ ਵਿੱਚ ਪੰਜ ਸੌ ਚਾਲੀ ਤੇ ਹਜ਼ਾਰ ਹੀ ਆ ਜੀ।
ਅੱਛਾ, ਇੱਕ ਚੀਜ਼ ਅ, ਮੈਂ ਹੋਰ ਦੇਖ ਰਿਹਾ, ਆਹ ਵਾਲਾ ਜਿਹੜਾ ਲੀਵਰ ਆ, ਇਹ ਇਹਦਾ ਕੀ ਫੰਕਸ਼ਨ ਹੈ?
ਇਹਦਾ ਡਿਸਟ੍ਰੀਬਿਊਟਰ ਹੈ ਜੀ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ, ਵੀ ਜੇ ਟਰਾਲੀ ਟਰੂਲੀ ਪਾਉਣੀ ਹੋਵੇ, ਇਹਦਾ ਲੀਵਰ ਹੈ ਇੱਥੇ ਲੀਵਰ, ਆ ਲੀਵਰ ਇਹਦਾ ਅਸੀਂ ਖੋਲ ਕੇ ਰੱਖਿਆ ਜੀ ਘਰ, ਉਹ ਇੱਥੋਂ ਤੱਕ ਆਉਂਦਾ, ਫਿਰ ਉਹ ਆਪ ਹੀ ਅਸੀਂ ਲਾਤਾ ਜੀ।
ਆ ਆਹ ਵਾਲੀ ਆਹ ਵਾਲੇ ਡਿਸਟ੍ਰੀਬਿਊਟਰ ਹੈ। ਅੱਛਾ ਜੀ।
ਹਾਂਜੀ ਹਾਂਜੀ।
ਇਹ ਇਹਦਾ ਕੀ ਫੰਕਸ਼ਨ ਰਹਿੰਦਾ ਫਿਰ?
ਜਦੋਂ ਟਰਾਲੀ ਜੋੜਨੀ ਹੋਵੇ ਨਾਲ ਜੈਕ ਜੁੱਕ ਵਾਲੀ ਜਾਂ ਕੁਝ ਹੋਰ ਇੰਪਲੀਮੈਂਟ, ਫਿਰ ਵਰਕ ਕਰਦਾ ਜੀ ਇਹ।
ਮਤਲਬ ਜੇ ਆਪਾਂ ਇਹਨੂੰ ਜਿੱਦਾਂ ਜੇ ਇਹਦੇ 'ਚ ਇੰਜਨ ਜੇਸੀਬੀ ਵਾਲਾ ਆ, ਤੇ ਜੇ ਆਪਾਂ ਬਕਟ ਵੀ ਲਾਉਣੀ ਚਾਹੀਏ ਤੇ ਇਹਦੇ 'ਚ ਤਾਂ
ਜੀ ਜੀ, ਉਹ ਵੀ ਲੱਗ ਹੀ ਸਕਦੀ ਹੈ ਜੀ। ਅਗਲੇ ਪਾਸੇ ਵੀ ਇਹਦੇ ਇੰਜਨ ਦੇ ਨਾਲ ਉਹ ਹੈਗੇ ਜੀ, ਉਸੇ ਹਿਸਾਬ ਨਾਲ ਹੀ ਬਣਿਆ ਉਹਦੇ।
ਅੱਛਾ, ਅੱਗੇ ਅ, ਬਣਿਆ, ਆਓ ਉਹ ਵੀ ਦੇਖਦੇ ਆ।
ਹਾਂਜੀ, ਬਾਕੀ ਇਹ 'ਚ ਡਿਸਟ੍ਰੀਬਿਊਟਰ ਹੈ ਜਿਹੜਾ ਜੀ, ਉਹ ਵੀ ਇਹ ਪੰਪ ਪਹਿਲਾਂ ਸਿੰਗਲ ਆਉਂਦਾ ਹੈਗਾ ਜੀ ਇਹਨੂੰ, ਉਹ ਹੋ ਸਕਦਾ ਉਹਨਾਂ ਕੋਲ ਨਾ ਮਿਲਿਆ ਹੋਵੇ, ਫਿਰ ਮੁੜ ਕੇ ਜਿੰਨਾਂ ਕੋਲੋਂ ਅਸੀਂ ਲੈ ਕੇ ਆਏ ਵੀ ਉਹ ਪਹਿਲਾਂ ਹੀ ਲੱਗਾ ਜੀ ਇਹਨੂੰ ਆੜਾ ਡਬਲ ਵਾਲਾ, ਨਹੀਂ ਤੇ ਪਹਿਲਾਂ ਇਹ ਸਿੰਗਲ ਆਉਂਦਾ ਹੈਗਾ ਵੀ।
ਅੱਛਾ, ਇਹ ਵਾਲਾ। ਅੱਛਾ ਜੀ,
ਆ ਜਿਹੜਾ ਇੱਕ ਆ ਵੀ ਇਹਦਾ ਆ ਜਿਹੜੀ ਆ ਵੀ ਇਹ ਸਟੀਅਰਿੰਗ ਨੂੰ ਵੱਖਰੀ ਪਾਈਪ ਜਾਂਦੀ ਆ ਜੀ। ਸਟੀਅਰਿੰਗ ਵਾਲਾ ਤੇਲ ਇਹਦਾ ਇਕੱਠਾ ਹੀ ਆ ਵੀ ਲਿਫਟ ਦੇ ਨਾਲ ਹੀ, ਮਤਲਬ ਜਿਹੜਾ ਚੱਲਦਾ ਜੌਨ ਡੀਅਰ ਵਾਂਗੂ।
ਸਟੀਅਰਿੰਗ ਵਾਲਾ ਵੀ ਨਾਲ ਹੀ ਆ। ਅੱਛਾ ਜੀ,
ਤੇ ਆ ਜਿਹੜੀ ਲਿਫਟ ਦਾ ਪਾਈਪ ਆ ਗਾਂ ਇਹਦੇ ਡਿਸਟ੍ਰੀਬਿਊਟਰ ਲੱਗਾ ਵਾ, ਇਹ ਦੋ ਪਾਈਪਾਂ ਉਹਨਾਂ ਨੇ ਬੰਦ ਕੀਤੀਆਂ ਵਾ, ਦੋ ਨਾਟੇ ਆ ਵੇਖੋ, ਇੱਥੋਂ ਗਾਂ ਲਿਫਟ ਨੂੰ ਜਾਂਦਾ ਤੇ ਇੱਥੋਂ ਜਿਹੜਾ ਵੀ ਨਾਲ ਹੋਰ ਇੰਪਲੀਮੈਂਟ ਲਾਉਣਾ ਹੋਵੇ ਉਹ ਤੁਸੀਂ ਆਪਣਾ ਪਾਈਪ ਲਾ ਕੇ ਤੇ ਅੱਗੇ ਪਾਈਪ ਜੋੜ ਕੇ ਤੇ ਜਿੱਦਾਂ ਮਰਜ਼ੀ ਕਰ ਲਓ।
ਮਤਲਬ ਉਹਦਾ ਸਾਰਾ ਕੰਟਰੋਲ ਜਿਹੜਾ ਇੱਥੋਂ ਹੀ ਹੋਣਾ ਆ।
ਹਾਂਜੀ, ਮਤਲਬ ਵੀ ਇੱਥੇ ਸਿਰਫ ਡੱਬੀ ਦੇ ਵਿੱਚ ਇੱਥੋਂ ਤੇਲ ਜਿਹੜਾ ਮੇਨ ਹੈ ਵੀ ਇੱਥੇ ਆਉਣਾ ਜੇ ਲਿਫਟ ਦਾ, ਤੇ ਆਹ ਲਿਫਟ ਨੂੰ ਚੱਲ ਗਿਆ ਜੀ ਇੱਧਰੋਂ, ਤੇ ਬਾਕੀ ਜਿਹੜਾ ਇੱਥੋਂ ਤੁਸੀਂ ਜੇ ਹੋਰ ਇੰਪਲੀਮੈਂਟ ਅਗਲੇ ਪਾਸੇ ਕੋਈ ਜੋੜਨਾ ਹੋਵੇ ਤੇ ਉਹ ਇੱਥੋਂ ਜੋੜ ਸਕਦਾ ਹੈ।
ਅੱਛਾ ਜੀ, ਤੇ ਇਹਦਾ ਪਲੇਟਫਾਰਮ ਜਿਹੜਾ ਆ ਇਵੇਂ ਹੀ ਆਉਂਦਾ ਸੀ ਕੰਪਨੀ ਵੱਲੋਂ ਹੀ ਆ?
ਬਿਲਕੁਲ ਜੀ, ਪਲੇਨ ਪਲੇਨ ਹੀ ਆਇਆ ਜੀ ਇਹ।
ਇਹ ਇਹ ਬੜਾ ਕੰਫਰਟੇਬਲ ਹੋਣਾ ਫਿਰ ਤੇ ਚਲਾਉਣ ਵਾਸਤੇ ਵੀ।
ਬਿਲਕੁਲ ਜੀ, ਕੋਈ ਪਰੇਸ਼ਾਨੀ ਨਹੀਂ।
ਸੋਲਾਂ ਨੌ ਅਠਾਈ ਦੇ ਟਾਇਰ,
ਤੀਹ ਦੇ ਆ ਜੀ।
ਸੋਲਾਂ ਨੌ ਤੀਹ ਦੇ।
ਹਾਂਜੀ ਹਾਂਜੀ,
ਅੱਛਾ, ਤੇ ਅਗਲੇ ਟਾਇਰ ਇਹਦੇ ਕੇ
ਅਗਲੇ ਸਾਢੇ ਸੱਤ ਸੋਲਾਂ ਦੇ ਹੀ ਆ ਜੀ।
ਸਾਢੇ ਸੱਤ ਸੋਲਾਂ ਦੇ।
ਜੀ ਜੀ,
ਠੀਕ ਹੈ।
ਬਾਕੀ ਅਗਲਾ ਹਿੱਸਾ ਜਿਹੜਾ ਵੀ ਇਹਦਾ ਉਹ ਵੀ ਬਹੁਤ ਹੈਵੀ ਹੈਗਾ ਤੇ ਐਡਜਸਟੇਬਲ ਆ ਵੀ, ਪਰ ਆਮ ਤਾਂ ਨਹੀਂ ਇੰਨਾ ਕਹੀਂ ਟਰੈਕਟਰ ਨੂੰ ਵੇਖਿਆ ਪਝੱਤਰ ਹਾਰਸ ਪਾਵਰ ਨੂੰ। ਚਲੋ
ਇੱਕ ਚੀਜ਼ ਮੈਂ ਅਹ, ਹੋਰ ਵੇਖਣ ਡਿਆ ਇਹਦੀ, ਇਹਦਾ ਜਾਂ ਥੱਲੇ ਜਿਹੜਾ ਲੱਗਾ ਆ ਆਪਣੇ ਫਿਲਟਰ, ਇਹ ਫਿਲਟਰ ਆਮ ਟਰੈਕਟਰਾਂ ਨਾਲੋਂ ਬਹੁਤ ਵੱਡਾ ਆ, ਇਹ ਕਾਹਦਾ ਫਿਲਟਰ ਆ?
ਜੀ ਜੀ, ਇਹਦਾ ਹੈਗਾ ਜੀ ਲਿਫਟ ਵਾਲਾ ਜੀ, ਲਿਫਟ ਵਾਲਾ ਤੇ ਵੀ ਆਇਲ ਫਿਲਟਰ ਹੈ ਵੀ ਜਿਹੜਾ ਲਿਫਟ ਵਾਲਾ ਜੀ।
ਅੱਛਾ ਅੱਛਾ ਜੀ,
ਹਾਂਜੀ ਹਾਂਜੀ, ਇਹ ਆਉਂਦਾ ਵੀ ਡਬਲ ਡਿਸਟ੍ਰੀਬਿਊਟਰ ਇਹਨਾਂ ਨੂੰ ਉਹਨਾਂ ਨੂੰ ਆਉਂਦਾ, ਸਵਰਾਜ ਨੂੰ ਹੀ ਆਉਂਦਾ ਵੀ, ਸਵਰਾਜ ਦੇ ਪੈਂਦਾ ਇਹਨੂੰ।
ਸਵਰਾਜ ਦੇ ਪੈਂਦਾ।
ਹਾਂਜੀ ਹਾਂਜੀ
ਅੱਛਾ, ਇਸ ਤੋਂ ਇਲਾਵਾ ਵੀਰ ਜੀ ਜਿਹੜੇ ਇਹਦੇ ਹੋਰ ਕਿਹੜੇ ਕਿਹੜੇ ਫੀਚਰ ਆ ਜਿਹੜੇ ਮਤਲਬ ਉਸ ਸਮੇਂ ਆਪਾਂ ਆਪਣੀ ਸੋਚ ਤੋਂ ਪਰੇ ਦੀ ਗੱਲ ਆ?
ਹਾਂਜੀ ਹਾਂਜੀ, ਇਹਦੀ ਬਾਕੀ ਜਿਹੜੀ ਲਿਫਟ ਆ ਵੀ ਉਹ ਵੀ ਮੀਟਾ ਦੀ ਆ ਜੀ, ਜਿਹੜੀ ਸਭ ਤੋਂ ਐਡਵਾਂਸ ਜਿਹਨੂੰ ਕਹਿੰਦੇ ਆ ਵੀ।
ਅੱਛਾ ਜੀ,
ਇਹਦਾ ਸਿਰਫ ਇੱਥੇ ਆ ਵੀ ਨਟ ਖੋਲੋਗੇ, ਸਿਰਫ ਛੋਟਾ ਜਿਹਾ ਗਲਾਸੀ ਜਿੱਦਾਂ ਡਿਸਟ੍ਰੀਬਿਊਟਰ ਆ ਜੀ, ਤੇਲ ਉਹਦੇ 'ਚ ਜਾਂਦਾ, ਉੱਥੋਂ ਸਾਰਾ ਕੁਝ ਕੰਟਰੋਲ ਹੁੰਦਾ ਇਹਦਾ।
ਠੀਕ ਹੈ।
ਬਾਕੀ ਹੋਰ ਬਹੁਤਾ ਤਾਮਝਾਮ ਇਹਦੇ ਵਿੱਚ ਹੈ ਹੀ ਨਹੀਂ।
ਮਤਲਬ ਇਹਦੇ ਵਿੱਚ ਇੱਕ ਇੱਕ ਜਿਹੜਾ ਪਾਰਟ ਆ ਉਹ ਸਾਰਾ ਇੰਪੋਰਟਡ ਆ, ਜਿੱਦਾਂ ਹੁਣ ਕਿਰਲੋਸਕਰ ਦਾ ਇੰਜਣ ਆ, ਕਰਾਰੋ ਦੇ ਹਿੱਸਾ ਆ, ਤੇ ਮੀਟਾ ਦੀ ਲਿਫਟ ਆ, ਮਤਲਬ ਇਹ ਟਰੈਕਟਰ ਜਿਹੜੇ ਆ, ਪਰ ਉਦਾਂ ਕੰਪਨੀ ਨੇ ਇਹ ਵੇਚੇ ਬਹੁਤ ਥੋੜੇ ਪੰਜਾਬ 'ਚ।
ਜੀ ਜੀ ਹਾਂਜੀ ਹਾਂਜੀ, ਉਹ ਤੇ ਹੈਗਾ ਜੀ। ਉਹ ਚਲੋ ਕੰਪਨੀ ਦੀਆਂ ਉਹਨਾਂ ਆਪਣੀਆਂ ਸ਼ਾਇਦ ਪਾਲਿਸੀਆਂ ਕੁਝ ਹੁੰਦੀਆਂ ਹੋਣਗੀਆਂ ਸਮੇਂ ਹਿਸਾਬ ਨਾਲ।
ਨਹੀਂ, ਪਾਲਿਸੀ ਮਤਲਬ ਜੇ ਆਪਾਂ ਉਦੋਂ ਦੀ ਗੱਲ ਕਰੀਏ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਦੋ ਹਜ਼ਾਰ ਬਾਰਾਂ ਤੱਕ ਆਏ ਟਰੈਕਟਰ।
ਹਾਂਜੀ, ਇਹ ਜਦੋਂ ਮਹਿੰਦਰਾ ਨਾਲ ਇਹਨਾਂ ਦਾ ਹੋ ਗਿਆ ਵਾ, ਉਦੋਂ ਫਿਰ ਉਹਨਾਂ ਨੇ ਇਹ ਟਰੈਕਟਰ ਬੰਦ ਕਰਤਾ ਜੀ। ਦੋ ਹਜ਼ਾਰ ਬਾਰਾਂ ਹੀ ਬੰਦ ਹੋਇਆ ਟਰੈਕਟਰ ਇਹ।
ਮਤਲਬ ਇੱਕ ਤੇ ਉਸ ਸਮੇਂ ਇੰਪਲੀਮੈਂਟ ਵੀ ਐਡੇ ਵੱਡੇ ਨਹੀਂ ਹੈਗੇ ਕਿਉਂਕਿ।
ਹਾਂਜੀ ਹਾਂਜੀ, ਅਸੀਂ ਬਾਕੀ ਇਹਨਾਂ ਸੁਪਰ ਸੀਡਰ ਵੀ ਵੇਖਿਆ ਜੀ ਚਲਾ ਕੇ ਵੀ ਕੋਈ ਪਰੇਸ਼ਾਨ, ਚਲੋ ਇੰਜਣ ਤੇ ਹੈ ਹੀ ਵੱਡਾ ਵੀ ਇਹਦਾ, ਤੇ ਅੱਠ ਫੁੱਟ ਦਾ ਸੁਪਰ ਸੀਡਰ ਜਿਹੜਾ ਪਚਵੰਜਾ ਹਾਰਸ ਪਾਵਰ ਟਰੈਕਟਰ ਚਲਾਉਂਦਾ ਤੇ ਇਹਨੂੰ ਕੀ ਹੈ ਜੀ।
ਠੀਕ ਹੈ, ਹਾਂ ਹਾਂ,
ਤੇ ਤੇਲ ਵੀ ਜਿਹੜਾ ਵੀ ਉਹ ਵੀ ਬੜਾ ਜਾਇਜ਼ ਖਾਂਦਾ ਵੀ।
ਬਿਲਕੁਲ ਬਿਲਕੁਲ। ਤੇਲ ਦੀ ਗੱਲ ਕਰੀਏ ਤੇ ਤੇਲ ਕਿੰਨੇ ਕਿੰਨੇ ਹਲ ਚਲਾਉਂਦੇ ਤੁਸੀਂ ਇਹਦੇ ਨਾਲ?
ਹਾਲ ਤੇ ਆਪਾਂ ਨਾ ਤੇਰਾਂ ਚਲਾ ਕੇ ਵੇਖਿਆ ਜੀ ਆਪਣੇ ਕੋਲ ਤਾਂ ਵੈਸੇ ਚਲੋ ਗਿਆਰਾਂ, ਸਾਡੇ ਰਸਤੇ ਥੋੜ੍ਹੇ ਘੱਟ ਆ ਵੀ।
ਠੀਕ ਹੈ।
ਤੇ ਰੋਟਾਵੇਟਰ ਜਿਹੜਾ ਆਪਣੇ ਕੋਲ ਉਹ ਐਗਰੀਜ਼ੋਨ ਦਾ ਦਸ ਫੁੱਟ ਦਾ ਜੀ।
ਅੱਛਾ, ਦਸ ਫੁੱਟ ਦਾ, ਮਤਲਬ ਦਸ ਫੁੱਟ ਦਾ ਰੋਟਾਵੇਟਰ ਆਰਾਮ ਨਾਲ ਚੱਲਦਾ ਹੈ ਤਾਂ।
ਹਾਂਜੀ ਹਾਂਜੀ, ਉਹ ਤੇ ਮਤਲਬ ਵੀ ਅਸੀਂ ਘੰ ਹਾਰਸ ਪਾਵਰ ਦੇ ਹਿਸਾਬ ਨਾਲ ਤੇ ਉਹਨਾਂ ਬਣਦਾ ਜੀ ਵੀ ਪਝੱਤਰ ਹਾਰਸ ਪਾਵਰ ਦੇ ਹਿਸਾਬ ਨਾਲ ਦਸ ਫੁੱਟ ਦਾ ਹੀ ਹੋਵੇ।
ਬਿਲਕੁਲ।
ਤੇ ਕਿੱਲੇ ਦੀ ਜਿਹੜੀ ਐਵਰੇਜ ਆ ਵੀ ਉਹ ਘੰਟੇ ਹਿਸਾਬ ਨਾਲ ਨਹੀਂ, ਕਿੱਲੇ ਦੀ ਕਿੱਲੇ ਦੇ ਹਿਸਾਬ ਨਾਲ ਐਵਰੇਜ ਕੱਢੀਏ ਤੇ ਇਹਦੀ ਇਹ ਪੰਜ ਕੁ ਲੀਟਰ ਤੇਲ ਖਾਂਦਾ ਜੀ।
ਹੂੰ, ਕਿੱਲੇ ਦਾ।
ਹਾਂਜੀ, ਤੇ ਮਤਲਬ ਵੀ ਇਹ ਇੱਕ ਕਿੱਲੇ ਦੇ ਵਿੱਚ ਜਿਹੜਾ ਵੀ ਇਹ ਡੇਢ ਤੋਂ ਦੋ, ਇੱਕ ਘੰਟੇ ਦੇ ਵਿੱਚ ਡੇਢ ਤੋਂ ਦੋ ਕਿੱਲੇ ਕੱਢ ਦਿੰਦਾ ਵੀ, ਇੰਨਾ ਇਹਦਾ ਤੋਰਾ ਵੀ ਆ। ਹੁਣ ਤਾਂ ਚਲੋ ਟਾਇਰ ਵੀ ਥੋੜ੍ਹੇ ਜਿਹੇ ਇਹਦੇ ਘਸ ਗਿਆ ਤੇ ਉਹ ਫਿਰ ਫਰਕ ਪੈ ਜਾਂਦਾ ਨਾ ਤੋਰੇ ਦਾ ਵੀ।
ਠੀਕ ਹੈ, ਮਤਲਬ ਅਜੇ ਫਰਕ ਪੈ ਜਾਂਦਾ। ਨਾਲੇ ਇਹ ਵੈਸੇ ਉਦਾਂ ਜੇ ਸਤਾਰਾਂ ਹੱਲਾਂ ਹੋਣ ਤੇ ਆਰਾਮ ਨਾਲ ਚੱਲ ਸਕਦਾ ਹੈ,
ਜੀ ਜੀ, ਉਹ ਤੇ ਹੈਗੀ ਆ ਜੀ ਗੱਲ।
ਹੈਨਾ। ਇੱਕ ਮੋਡੀਫਿਕੇਸ਼ਨ ਦਾ ਵੀ ਅੱਜ ਕੱਲ੍ਹ ਬੜਾ ਟ੍ਰੈਂਡ ਆ, ਤੇ ਤੁਸੀਂ ਨਹੀਂ ਸੋਚਿਆ ਕਦੀ ਵੀ ਇਹਨੂੰ ਥੋੜਾ?
ਇਹ ਆਪਣਾ ਤੇ ਇਹ ਆ ਜੀ ਵੀ ਜਿਹੜੀ ਚੀਜ਼ ਜਿੱਦਾਂ ਦੀ ਹੋਵੇ ਉਦਾਂ ਦੀ ਵਧੀਆ ਲੱਗਦੀ। ਕੰਪਨੀ ਵਾਲਿਆਂ ਨੇ ਕੁਛ ਸੋਚ ਕੇ ਜਿਹੜਾ ਕੀਤਾ ਉਦਾਂ ਤੇ ਇਹਦੇ ਨਾਲ ਦਾ ਇੰਜਣ ਸੌ ਜੇਸੀਬੀ 'ਚ ਟਰਬੋ ਲਾ ਦਿਓ ਤੇ ਉਹ ਇੰਜਣ ਇੱਕ ਸੌ ਪੰਜ ਹਾਰਸ ਪਾਵਰ ਦਾ ਬਣ ਜਾਂਦਾ ਜੀ ਇਹਦਾ।
ਹੂੰ, ਠੀਕ ਹੈ। ਮਤਲਬ ਜੇ ਇਸੇ ਇੰਜਣ ਨੂੰ ਸਿਰਫ ਆਪਾਂ ਟਰਬੋ ਹੀ ਲਾਈਏ ਤੇ
ਹਾਂਜੀ ਹਾਂਜੀ, ਟਰਬੋ ਹੀ ਲਾ ਦਈਏ ਇਹਦੇ।
ਟਰਬੋ ਦਾ ਇੰਨਾ ਜਿਹੜਾ ਇਹਦੀ ਪਾਵਰ ਵੱਧ ਜਾਂਦੀ ਹੈ।
ਜੀ ਜੀ, ਅਸੀਂ ਉਹ ਇਹਦਾ ਪਾਈਪ ਇਹਦਾ ਬਣਾਉਣ ਗਏ ਹਾਂ ਜੀ ਅੰਮ੍ਰਿਤਸਰੋਂ, ਤੇ ਉੱਥੇ ਪਿਆ ਹੈਗਾ ਇੰਜਣ, ਤੇ ਉਹਨਾਂ ਨੂੰ ਪੁੱਛਿਆ, ਆਂਦੇ ਵੀ ਇਹ ਉਹ ਜੇਸੀਬੀ ਵਾਲਾ ਇੰਜਣ ਆ ਵੀ ਇਹਦਾ, ਵੀ ਇਹ ਇੱਕ ਸੌ ਤੇ ਪੰਜ ਹਾਰਸ ਪਾਵਰ ਦਾ ਜੀ।
ਅੱਛਾ ਜੀ, ਠੀਕ ਹੈ।
ਤੇ ਜਿਹੜਾ ਸਿੰਪਲ ਇੰਜਣ ਆ ਵੀ ਕਿਰਲੋਸਕਰ ਦਾ, ਉਹ ਕਹਿੰਦੇ ਵੀ ਪਝੱਤਰ ਛਿਹੱਤਰ ਹਾਰਸ ਪਾਵਰ ਦਾ ਹੁੰਦਾ। ਬਾਕੀ ਇਹਦਾ ਇਕਤਾਲੀ ਸੌ ਤੇ ਸੱਠ ਸੀਸੀ ਦਾ ਇੰਜਣ ਹੈ ਜੀ, ਜਿਹੜਾ ਬਹੁਤ ਮਤਲਬ ਵੀ ਘੱਟ ਹੈ।
ਅੱਛਾ,
ਤੇ ਜੌਨ ਡੀਅਰ ਵੀ ਉਨੱਤੀ ਸੌ ਸੀਸੀ ਨਾਲ ਹੀ ਪਝੱਤਰ ਹਾਰਸ ਪਾਵਰ ਬਣਾਈ ਜਾ ਰਹੀ ਹੈ ਟਰਬੋ ਲਾ ਕੇ।
ਹੂੰ ਹੂੰ ਹੂੰ। ਨਹੀਂ, ਉਦੋਂ ਉਦੋਂ ਦੇ ਇੰਜਣਾਂ ਤੇ ਹੁਣ ਤੇ ਜਿੱਦਾਂ ਟਾਰਕ ਦਾ ਫਰਕ ਪੈ ਜਾਂਦਾ ਨਾ, ਹੈਨਾ।
ਜੀ ਜੀ,
ਹੁਣ ਉਦੋਂ ਜਿਹੜੇ ਇੰਜਣਾਂ 'ਚ ਟਾਰਕ ਘੱਟ ਹੀ, ਹੁਣ ਟਾਰਕ ਵੱਧ ਆਉਣ ਲੱਗ ਪਈ ਆ। ਉਸ ਹਿਸਾਬ ਨਾਲ ਫਿਰ ਜਿਹੜੇ ਘੱਟ ਸੀਸੀ ਵਾਲੇ ਵੀ ਉਹ ਵੀ ਜ਼ਿਆਦਾ ਪਾਵਰਫੁੱਲ ਆ ਟਰੈਕਟਰ।
ਉਹ ਤੇ ਹੈਗੀ ਆ ਜੀ ਗੱਲ।
ਤੇ ਬਾਕੀ ਇਹਦੀਆਂ ਇਹ ਬ੍ਰੇਕਸ ਜਿਹੜੀਆਂ ਨੇ ਉਹ ਆਇਲ ਮਰਜ ਹੈ।
ਹਾਂਜੀ ਹਾਂਜੀ, ਉਹ ਪਲੈਨਟਰੀ ਡਰਾਈਵ ਦੀਆਂ ਜਿਹੜੀਆਂ ਵਿੱਚ ਤੇਲ ਦੇ ਵਿੱਚ ਆਉਂਦੀਆਂ ਉਹ ਬ੍ਰੇਕਾਂ ਜੀ ਇਹਦੀਆਂ।
ਕੀ ਬਾਤ ਹੈ, ਮਤਲਬ ਇੱਕ ਇੱਕ।
ਤੇ ਅਸੀਂ ਮਤਲਬ ਵੀ ਇਹ ਛੇ ਸੱਤਾਂ ਸਾਲਾਂ ਦੇ ਵਿੱਚ ਅਸੀਂ ਨਹੀਂ ਉਹਨੂੰ ਖੋਲ ਕੇ ਵੇਖਿਆ। ਇਹਦਾ ਇੱਕ ਬੈਰਿੰਗ ਬਦਲਿਆ ਜੀ, ਬਸ ਇਹ ਆ ਵੀ ਉਹ ਫਿਰ ਥੋੜਾ ਮਿਸਤਰੀ ਨੂੰ ਵੀ ਸਮਝਣ ਲੱਗਿਆ ਟਾਈਮ ਲੱਗਦਾ ਨਾ।
ਅੱਛਾ ਜੀ। ਹਾਂ ਬਿਲਕੁਲ।
ਤੇ ਇੱਕ ਇਹਦਾ ਕਲੱਚ ਦਾ ਕੰਮ ਕਰਾਇਆ ਵੀ, ਉਹ ਵੀ ਸਾਨੂੰ ਸਮਾਨ ਚਲੋ ਆਪ ਨਾਲ ਜਾ ਕੇ ਤੇ ਈਜ਼ੀਲੀ ਅਵੇਲੇਬਲ ਹੋ ਗਿਆ। ਤੇ ਬਾਕੀ ਜਿਹੜਾ ਵੀ ਕੁਝ ਹੋਰ ਨਹੀਂ ਅਸੀਂ ਕਰਾਇਆ। ਤਿੰਨ, ਇੱਕ ਬੈਰਿੰਗ, ਇੱਕ ਕਲੱਚ ਤੇ ਇੱਕ ਇਹਦੇ ਇੱਥੇ ਉਹ ਜਿਹੜੇ ਡਬਲ ਕਲੱਚ ਦਾ ਜਿਹੜਾ ਗੇਅਰ ਪੈਂਦਾ ਵੀ ਪੀਟੀਓ ਦਾ, ਉਹਦਾ ਸਿਰਫ ਪੁਰਜਾ ਜਿਹਾ ਹੈਗਾ ਇੱਕ, ਉਹ ਲਿਆ ਕੇ ਪਾਉਣਾ ਪਿਆ।
ਹਾਂਜੀ ਹਾਂਜੀ।
ਮਤਲਬ ਮਿਲ ਗਿਆ ਉਹ ਵੀ, ਸਮਾਂ ਲੱਗਦਾ ਥੋੜਾ ਜਿਹਾ, ਸਮਾਨ ਉਹਨੂੰ ਮਿਲ ਜਾਂਦਾ ਵੀ, ਮੇਜਰ ਕੋਈ ਨਹੀਂ ਜੀ।
ਮਤਲਬ ਕੋਈ ਮੇਜਰ ਮੇਜਰ ਪ੍ਰੋਬਲਮ ਕੋਈ ਨਹੀਂ ਆਈ ਚ, ਹਨਾ? ਤੇ ਇੰਜਣ ਇਹ ਵੈਸੇ ਹੈ ਕਿਹੜਾ ਮਾਡਲ ਟਰੈਕਟਰ?
ਹਾਂਜੀ ਹਾਂਜੀ। ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ ਇਹ।
ਦੋ ਹਜ਼ਾਰ ਸੱਤ ਮਾਡਲ ਆ।
ਜੀ ਜੀ।
ਤੇ ਦੋ ਹਜ਼ਾਰ ਇੰਜਣਾਂ ਦੀ ਕੋਈ ਮੁਸ਼- ਮੁਸ਼ਕਲ ਨਹੀਂ ਆਈ?
ਨਹੀਂ, ਅਜੇ ਤੱਕ ਤਾਂ ਨਹੀਂ ਜੀ ਕੋਈ ਵੀ ਆਈ, ਕਿਉਂਕਿ ਆ ਸੰਦ ਵੀ ਉਸੇ ਹਿਸਾਬ ਨਾਲ ਆ ਜੀ।
ਤੇ ਮੇਰੇ ਖਿਆਲ ਚ
ਬਾਕੀ ਇਹ ਆ ਵੀ ਅਸੀਂ ਟਰਾਲੀ ਟਰੂਲੀ ਜਦੋਂ ਝੋਨਿਆਂ ਝਾਨਿਆਂ 'ਚ ਹੁੰਦੀ ਆ ਵੀ, ਉਦੋਂ ਵੀ ਕੋਈ ਪਰੇਸ਼ਾਨੀ ਨਹੀਂ ਆਉਂਦੀ, ਨਾ ਹੀ ਕਣਕ ਵਰਾਂ ਨਾ ਕੋਈ ਬੰਨਾ ਵੱਢੀ ਦਾ, ਨਾ ਕੁਛ ਹੋਰ, ਸਿੱਧਾ ਹੀ ਲਾਈਦਾ ਜੀ।
ਨਹੀਂ, ਪੰਜਾਹ ਐਚ ਪੀ ਕੈਟਾਗਰੀ ਬਹੁਤ ਜ਼ਿਆਦਾ ਹੋ ਜਾਂਦੀ ਆ ਜੇ ਆਪਾਂ ਅੱਜ ਸੰਦ ਪੈੜਾ ਵੇਖੀਏ ਤੇ, ਹੈਨਾ?
ਜੀ ਜੀ ਜੀ।
ਜਿੱਦਾਂ ਦੇ ਆਪਣੇ ਹੁਣ ਸੰਦ ਟਰਾਲੀ ਟਰਾਲੀਆਂ ਵਾ, ਹੱਲਾਂ ਵਾ, ਉਹ ਸਾਰੀਆਂ ਜਿਹੜੀਆਂ ਵਾ ਉਹ ਮਤਲਬ ਇਸ ਇਸ ਹਿਸਾਬ ਦੇ ਨਾਲ ਨਹੀਂ ਬਣੀਆਂ।
ਜੀ ਜੀ।
ਤੇ ਵੈਸੇ ਤੇ ਹੁਣ ਨੌਜਵਾਨ ਬੜੇ ਸ਼ੌਂਕ ਨਾਲ ਵੱਡੀਆਂ ਹੱਲਾਂ ਤੇ ਵੱਡੇ ਤੇ ਸਿਸਟਮ ਬੜਾ ਬੜਾ ਚੁੱਕਦਾ ਆ, ਹਨਾ?
ਚਲੋ ਉਹ ਫਿਰ ਹੈ ਹੀ ਆ ਯਾਰ, ਆਪੋ ਆਪਣੇ ਹਿਸਾਬ ਨਾਲ ਸੋਚਣ ਨਾਲ ਆ ਜੀ।
ਹਾਂ
ਬਾਕੀ ਇਹਦੀ ਜਿਹੜੀ ਆ ਵੀ ਉਹ ਫੋਰ ਬਾਈ ਫੋਰ ਦੀ ਜਿਹੜੀ ਦੱਸਿਆ ਹੈਗਾ ਜੀ, ਇਧਰਲੇ ਪਾਸੇ ਆ ਜੀ, ਪਰਲੇ ਪਾਸੇ ਨੂੰ ਆਇਓ ਜੀ।
ਹਾਂ ਹਾਂ। ਤਾਜ ਵਿਖਾਈ ਥੱਲੇ ਮਾੜਾ ਜਿਹਾ ਕੈਮਰਾ ਕਰਕੇ ਨਾ ਇਹਦੀ ਵਿਖਾਈ ਵੀ ਇਹ ਜੇ ਫੋਰ ਬਾਈ ਫੋਰ ਕਰਨਾ ਹੋਵੇ, ਦੂਸਰੇ ਪਾਸਿਓਂ ਆ ਜਾ।
ਉੱਪਰਲੇ ਉਧਰੋਂ ਦੀ
ਫੋਰ
ਥੱਲੇ ਇੱਧਰ ਪਲੇਟ ਆ ਵੀ ਆ,
ਵੀ ਜੇ ਆਪਾਂ ਇਹਨੂੰ ਫੋਰ ਬਾਈ ਫੋਰ ਵੀ ਕਰਨਾ ਚਾਹੀਏ ਤੇ ਸਿਰਫ ਇੱਕ ਪਲੇਟ ਖੋਲਣੀ ਆ ਤੇ ਉਹਦੇ ਨਾਲ ਹੀ ਇਹ ਫੋਰ ਬਾਈ ਫੋਰ ਵੀ ਆਰਾਮ ਨਾਲ ਹੋ ਜਾਊਗਾ। ਤੇ ਇਹ ਪਲੇਟ ਕਿੱਥੇ ਦੀ ਲੱਗੀ?
ਥੱਲੇ ਆ ਜੀ, ਆ ਇੱਥੇ ਪਲੇਟ ਆ ਜੀ, ਇੱਥੋਂ ਇਹਦੇ ਛੇ ਨਟ ਆ ਜੀ। ਆ ਇੱਥੋਂ ਪਲੇਟ ਆ ਵੀ ਇਹਦੀ, ਇੱਥੋਂ ਖੁੱਲ ਕੇ ਇੱਥੋਂ ਉਹਦੀ ਹਾਂਡੀ ਆਉਂਦੀ ਆ ਜੀ ਆਪਣੀ ਫੋਰ ਬਾਈ ਫੋਰ ਵਾਲੀ, ਇੱਥੋਂ ਜਾ ਕੇ ਇੰਜਨ ਦੀ ਬਣਤਰ ਇੱਥੋਂ ਇਸੇ ਹਿਸਾਬ ਦੀ ਆ ਜੀ। ਤੇ ਉਹ ਜਿਹੜਾ ਤੇਲ ਸ਼ਾਫਟ ਜਿਹੜੀ ਉਹ ਸਾਈਡ ਤੋਂ ਨਿਕਲ ਕੇ ਤੇ ਇਹਦਾ ਅਗਲਾ ਹਿੱਸਾ ਬਦਲੋ ਤੇ ਇਹਨੂੰ ਜਿਹੜਾ ਵੀ ਫੋਰ ਬਾਈ ਫੋਰ ਲਾ ਜਾਂਦਾ, ਸਿੰਪਲ, ਹੋਰ ਕੁਝ ਨਹੀਂ।
ਅੱਛਾ ਜੀ। ਪਤਾ ਆ ਆ ਜਿਹੜੀ ਤਾਜ ਇੱਧਰ ਲਈ ਆ ਜਿਹੜੀ ਆ ਵਾਲੀ ਲੱਗੀ ਆ ਫੱਟੀ, ਹੈ ਨਾ?
ਹਾਂਜੀ, ਇਹ ਆਪਣਾ ਇਹਦੇ ਨਾਲ ਦੂਸਰੇ ਪਾਸੇ ਹੈਗਾ ਜੀ ਪਾਵਰ ਸਟੀਅਰਿੰਗ ਵਾਲਾ ਜੈਕ ਹੈਗਾ ਜੀ ਇਹਦਾ, ਜਿੱਦਾਂ ਮੈਂ ਦੱਸਿਆ ਤੁਹਾਨੂੰ ਵੀ ਮੈਸੀ ਉਨਾਹਠ ਸੌ ਜਿਹੜਾ ਵੀ ਉਹਨਾਂ ਨੂੰ ਤੇ ਉਹਨੂੰ ਉਹਦੇ ਚੋਂ ਛੋਟੇ ਆ ਵੀ ਜੈਕ, ਇਹਨੂੰ ਵੱਡਾ ਜੈਕ ਆਉਂਦਾ ਹੈਗਾ ਜੀ।
ਅੱਛਾ ਜੀ। ਹਾਂ ਹਾਂ। ਅੱਛਾ, ਮਤਲਬ ਇਹ ਇਹ ਜਿਹੜਾ ਇਹ ਮੋਡੀਫਾਈ ਮੋਡੀਫਾਈ ਕਰਤਾ ਹੈ ਸਾਰਾ ਗੇਅਰ, ਹੈ ਨਾ?
ਉਹਨਾਂ ਨੇ ਚਲੋ ਵੀ ਉਹ ਅਸਲ 'ਚ ਥੋੜਾ ਟਰੈਕਟਰ ਜੋ ਉਹਨਾਂ ਨੇ ਆਪਣੇ ਹਿਸਾਬ ਨਾਲ ਕੀਤੀ, ਉਹਨਾਂ ਦੇ ਘਰੇ ਬਰਾਂਡੇ ਹੀ ਲੱਗਾ ਹੈਗਾ ਤੇ ਛੱਤ ਡਿੱਗ ਪਈ, ਤੇ ਵੀ ਥੋੜਾ ਜਿਹਾ ਉਹਨਾਂ ਨੇ ਇੱਥੋਂ ਇਹਨੂੰ ਦੋ ਕੁ ਇੰਚ ਛੋਟਾ ਕੀਤਾ ਵਾ, ਇੱਥੋਂ ਆ ਕੱਟ ਕੇ ਵੀ ਸ਼ੋ ਇਹਦੀ ਫਿਰ ਸ਼ਾਇਦ ਨਾ ਅਵੇਲੇਬਲ ਹੋਊਗੀ ਕਿਤੇ, ਤੇ ਉਸ ਨੂੰ ਹੀ ਚਲੋ ਆਪਣਾ ਕਰਕੇ ਤੇ ਕਰਤਾ।
ਅੱਛਾ ਜੀ। ਹਾਂ।
ਬਾਕੀ ਇਹਦਾ ਜਿਹੜਾ ਇਹ ਸਾਇਲੈਂਸਰ ਹੈਗਾ ਵੀ, ਉਹ ਵੀ ਪਹਿਲਾਂ ਸ਼ੋ ਦੇ ਵਿੱਚ ਆਉਂਦਾ ਹੈਗਾ ਤੇ ਇਹਨੂੰ ਡਰਾਈ ਆਉਂਦਾ ਹੈਗਾ ਵੀ ਏਅਰ ਫਿਲਟਰ, ਉਹ ਫਿਰ ਉਹਨਾਂ ਨੇ ਆਇਲ ਵਾਲਾ ਕਰਤਾ ਕਿਉਂਕਿ ਡਰਾਈ ਫਿਲਟਰ ਦਾ ਉਦੋਂ ਥੋੜਾ ਜਿਹਾ ਕਰੇਜ ਵੀ ਘੱਟ ਹੈਗਾ, ਹੁਣ ਤੇ ਚਲੋ ਹੈ ਹੀ ਆ ਜੀ।
ਅੱਛਾ ਜੀ। ਹਾਂ, ਹੁਣ ਹੁਣ ਜ਼ਿਆਦਾ ਕਰੇਜ ਹੋ ਗਿਆ ਡਰਾਈ ਦਾ।
ਹਾਂਜੀ ਹਾਂਜੀ।
ਮਤਲਬ ਇਹਦਾ ਜਿਹੜਾ ਏਅਰ ਕਲੀਨਰ ਸੀ, ਉਹ ਹੁਣ ਦੁਬਾਰਾ ਬਾਅਦ ਚ ਲਾਇਆ ਆ?
ਹਾਂਜੀ, ਆਪਾਂ ਨੇ ਜੀ ਕੁਝ ਵੀ ਕੀਤਾ।
ਬਾਹਰ ਕੀਤਾ ਹੈ। ਅੱਛਾ।
ਇਹ ਉਹਨਾਂ ਨੇ ਹੀ ਆ ਜੀ ਕੀਤਾ ਜੋ ਵੀ ਆ ਜੀ।
ਇੰਜਨ ਤੇ ਅਜੇ ਵੀ ਬਿਲਕੁਲ ਅ, ਵਧੀਆ ਕੰਡੀਸ਼ਨ 'ਚ ਹੈ ਸਾਰਾ।
ਜੀ ਜੀ, ਉੱਥੋਂ ਬਸ ਇਹਦਾ ਉਹ ਥੋੜਾ ਜਿਹਾ ਤੇਲ ਜਿਹੜਾ ਵੀ ਉਹ ਡੀਜ਼ਲ ਦਾ ਵਾਪਸੀ ਵਾਲਾ ਹੁੰਦਾ, ਉਹ ਲੈ ਕੇ, ਬਾਕੀ ਔਰ ਇੰਜਨ ਦੀ ਕੋਈ ਲੀਕੇਜ ਨਹੀਂ ਹੈ ਜੀ।
ਚਾਰ ਸਿਲੰਡਰ ਇੰਜਨ ਹੈ ਇਹ?
ਜੀ ਜੀ, ਚਾਰ ਸਿਲੰਡਰ ਹੈ ਜੀ। ਇੱਥੋਂ ਇਹਦਾ ਪਹਿਲਾਂ ਅ, ਇਹਦੇ ਕਿਰਲੋਸਕਰ ਦੇ ਆਉਂਦੀ ਆ ਜੀ, ਇੱਧਰ ਵੀ ਟਿੱਕੀ ਹੁੰਦੀ ਆ ਵੀ ਆਹ ਟਿੱਕੀ ਜਿਹੜੀ ਆ ਇੱਧਰ ਨੂੰ ਬੰਦ ਕਰਕੇ ਜੇ ਤੁਸੀਂ ਅੱਜ ਵੀ ਚਾਹੋ ਤੇ ਇਹਨੂੰ ਡਰਾਈ ਫਿਲਟਰ ਲਾ ਸਕਦੇ ਜੀ। ਆ ਇੱਥੇ ਅਗਲੇ ਪਾਸੇ ਇੱਥੇ ਆ ਪਲੇਟਫਾਰਮ ਉਹਦਾ ਬਣਿਆ ਜੀ ਫਿਲਟਰ ਲਾਉਣ ਦਾ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ, ਤੇ ਬਾਕੀ ਇਹਦੀ ਸੂਈ ਆ ਵੀ ਜਿਹੜੀ ਟੈਂਪਰੇਚਰ ਵਾਲੀ, ਉਹ ਵੀ ਅਸੀਂ ਇਹਦੀ ਜਿਹੜੀ ਅਸੀਂ ਚਾਲੀ ਤੋਂ ਵੱਧ ਨਹੀਂ ਜਾਂਦੀ ਵੇਖੀ।
ਮਤਲਬ ਗਰਮ ਹੁੰਦਾ ਹੀ ਨਹੀਂ?
ਵੀ ਗਰਮ ਹੁੰਦਾ ਹੀ ਨਹੀਂ ਜੀ।
ਕਿਉਂਕਿ ਜਿ- ਜਿੱਦਾਂ ਤੁਸੀਂ ਵਾਹੁੰਦੇ ਹੋ, ਆਪਾਂ ਵਾਹੁਣਾ ਵੀ ਕਿੰਨਾ ਕੁ ਹੁੰਦਾ ਆ, ਜਿੱਦਾਂ ਤੁਸੀਂ ਕਹਿੰਦੇ ਜੀ ਗਿਆਰਾਂ ਹੱਲਾਂ ਨੇ।
ਬਿਲਕੁਲ, ਬਿਲਕੁਲ, ਵੀ ਆਪਣੇ- ਜੀ ਜੀ ਜੀ।
ਗਿਆਰਾਂ ਹੱਲਾਂ ਨਾਲ ਇਹ ਪਚੱਤਰ ਐਚਪੀ ਕੈਟਾਗਰੀ ਨੂੰ ਕੋਈ ਫਰਕ ਪੈਣਾ?
ਜੀ ਜੀ, ਉਹਦਾ ਤੇਰਾਂ ਦੇ ਚਲੋ ਅਸੀਂ ਪਾ ਕੇ ਵੇਖਿਆ, ਵਿਚਾਰ ਸੀਗਾ ਵੀ ਤੇਰਾਂ ਬਣਾਉਂਦਾ, ਪਰ ਸਾਡੇ ਥੋੜੇ ਰਸਤੇ ਜਿਹੜੇ ਆ ਜੀ ਉਹ ਤੇ ਛੋਟੇ ਆ ਵੀ ਫਿਰ ਆਏਗਾ।
ਇਹ ਰਸਤੇ ਆਪਣੇ ਹੈਗੇ ਆ ਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਤੇ ਸੋ ਸੋਹਣੇ ਸੱਜਣੋ, ਥੋੜੀ ਜੀ ਤੁਹਾਨੂੰ ਟਰੈਕਟਰ ਦੀ ਆਵਾਜ਼ ਵੀ ਸੁਣਾਉਂਦੇ ਆ। ਆਵਾਜ਼ ਬਿਲਕੁਲ ਸਵਰਾਜ ਨਾਲੋਂ ਬਿਲ- ਬਿਲਕੁਲ ਹਟ ਕੇ ਆਵਾਜ਼ ਇਹ।
ਹਾਂਜੀ ਹਾਂਜੀ।
ਹੈਨਾ, ਮਤਲਬ ਜਿੱਦਾਂ ਦੀ ਸਵਰਾਜ ਦੀ ਆਵਾਜ਼ ਹੁੰਦੀ ਆ, ਉਹ ਸਿਰਫ ਕਿਰਲੋਸਕਰ ਇੰਜਨ ਕਰਕੇ ਆਏ ਸੀ, ਹੈਨਾ?
ਇਹ- ਜੀ, ਬਾਕੀ ਇਹ ਚਾਰ ਸਿਲੰਡਰ ਆ ਜੀ, ਇਹਦੀ ਉਹ ਫੋਰਡ ਵਾਂਗੂ ਸਿੱਧੀ ਲਾਈਨ ਦੇ ਵਿੱਚ ਆ ਵੀ ਆਪਣੀ ਫਾਇਰਿੰਗ, ਜਿਹੜੀ ਫਾਇਰਿੰਗ ਐਕਸ਼ਨ ਹੈ ਨਾ ਜਿਹੜੀ, ਜਿੱਦਾਂ ਫੋਰਡ ਦੇ ਹੁੰਦਾ ਨਾ ਵੀ ਇੱਕ ਦੋ ਤਿੰਨ, ਇਹਦਾ ਇੱਕ ਦੋ ਤਿੰਨ ਚਾਰ ਆ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਨਹੀਂ ਤੇ ਆਮ ਕਰਕੇ ਟਰੈਕਟਰਾਂ ਦੀ ਜਿਹੜੀ ਆ ਵੀ ਉਹ ਜਿਹੜੀ ਆ ਵੀ ਆਪਣਾ ਵੀ ਕਿਸੇ ਦੀ ਹੋ ਗਈ ਇੱਕ ਤਿੰਨ ਚਾਰ ਦੋ ਇਸ ਤਰ੍ਹਾਂ ਵੀ।
ਹਾਂ ਹਾਂ
ਚਲੋ ਮੈਂ ਤਾਂ ਐਡਾ ਸਿਆਣਾ ਨਹੀਂ, ਮਿਸਤਰੀਆਂ ਦੇ ਕੰਮ ਆ ਜੀ, ਪਰ ਇਹ ਆ ਵੀ ਇਹਦੀ ਸਿੱਧਾ ਲਿਖਿਆ ਵੀ ਇੱਕ ਦੋ ਤਿੰਨ ਚਾਰ, ਉਹ ਇੰਜਨ ਤੇ ਬਲੌਕ ਤੇ ਹੀ ਲਿਖਿਆ ਜੀ।
ਅੱਛਾ ਜੀ।
ਜੀ ਜੀ, ਤੇ ਬਾਕੀ ਇਹਦਾ ਜਿਹੜਾ ਫਿਲਟਰ ਆ ਵੀ ਉਹ ਵੀ ਜੇਸੀਬੀ ਵਾਲਾ ਹੀ ਮਿਲਦਾ ਜੀ। ਅਸੀਂ ਤੇ ਸਵਰਾਜ ਦਾ ਲੱਭ ਕੇ ਬਥੇਰਾ ਕੋਸ਼ਿਸ਼ ਕੀਤੀ ਵੀ ਸਵਰਾਜ ਨੂੰ ਜਿਹੜਾ ਹੁੰਦਾ ਜੀ, ਫਿਰ ਇਹ ਜਿਹੜਾ ਵੀ ਇਹ ਕਰਲੋਸ ਕਿਰਲੋਸਕਰ ਦਾ ਹੀ ਫਿਲਟਰ ਹੁੰਦਾ ਜੀ ਇਹਦਾ, ਜਿੱਥੋਂ ਮਰਜ਼ੀ ਤੁਸੀਂ ਲੈ ਲਓ।
ਵਿਖਾ ਕੇ ਮਾੜਾ ਜਿਹਾ ਲਾਗੇ ਕਰਕੇ।
ਤੇ ਉਹ ਜਿਹੜੇ
ਆ ਫਿਲਟਰ ਕਿਰਲੋਸਕਰ ਦਾ ਹੀ ਲੱਗਦਾ ਆ।
ਜੀ ਜੀ, ਤੇ ਬਾਕੀ ਇਹ ਤੇ ਚਲੋ ਆਮ ਸਾਰਿਆਂ ਨੂੰ ਅੱਜ ਕੱਲ ਆਉਂਦੇ ਆ ਵੀ ਇਹ ਜਿਹੜੇ ਡੀਜ਼ਲ ਵਾਲੇ ਫਿਲਟਰ ਆ ਜੀ।
ਠੀਕ ਹੈ।
ਜੀ ਜੀ, ਤੇ ਇਹ ਚ ਸਾਢੇ ਦਸ ਗਿਆਰਾਂ ਲੀਟਰ ਜਿਹੜਾ ਵੀ ਉਹ ਇੰਜਨ ਆਇਲ ਪੈਂਦਾ।
ਇੰਜਨ ਆਇਲ ਕਿੰਨਾ? ਸਾਢੇ ਗਿਆਰਾਂ ਕੁ ਲੀਟਰ ਹੈ, ਹਨਾ?
ਸਾਢੇ ਦਸ ਗਿਆਰਾਂ ਲੀਟਰ ਪੈਂਦਾ। ਆਮ ਸੋਨਾਲੀਕਾ ਵੀ ਚਲੋ ਓਨਾ ਪੈਂਦਾ, ਤੇ ਇਹਦੇ ਹਿੱਸੇ ਦੇ ਵਿੱਚ ਵੀ ਜਿਹੜਾ ਬਹੁਤਾ ਜ਼ਿਆਦਾ ਤੇਲ ਨਹੀਂ ਪੈਂਦਾ, ਕੋਈ ਤੀਹ ਪੈਂਤੀ ਲੀਟਰ ਤੇਲ ਹੀ ਪੈਂਦਾ ਸਾਰੇ ਚ ਕੰਪਲੀਟ ਚ। ਕੰਪਲੀਟ ਹਿੱਸੇ 'ਚ ਵੀ ਗੇਅਰ ਦਾ ਤੇ ਪਿਛਲੇ ਹਿੱਸੇ ਦਾ ਜਿਹੜਾ ਤੇਲ ਆ ਉਹ ਇਕੱਠਾ ਹੀ ਆ ਵੀ ਇਹਦਾ।
ਅੱਛਾ ਜੀ। ਠੀਕ ਹੈ।
ਹਾਂਜੀ ਹਾਂਜੀ, ਤੇ ਉਹ ਇੰਨਾ ਕੁ ਪੈਂਦਾ ਜੀ।
ਮਤਲਬ ਪੈਂਤੀ ਕੇ। ਤੇ ਜੇ ਆਪਾਂ ਇਹਦੇ ਭਾਰ ਦੀ ਗੱਲ ਕਰੀਏ ਤੇ weight ਕਿੰਨਾ ਹੋਊ ਟਰੈਕਟਰ ਦਾ?
ਇਹਦਾ ਆਰਸੀ ਤੇ ਹੈਗਾ ਜੀ ਤੀਹ ਕੁਇੰਟਲ ਦੇ ਏੜ ਗੇੜ weight, ਤੀਹ ਕੁਇੰਟਲ ਕੁਛ ਕਿਲੋ।
ਮਤਲਬ ਜੇ ਆਰਸੀ ਤੇ ਤੀਹ ਆ ਤੇ it means ਕਿ ਦੋ ਚਾਰ ਪਲੱਸ ਹੋਊਗਾ, ਕਿਉਂਕਿ ਹਾਰਸ ਪਾਵਰ ਦਾ ਹੀ ਜਿੱਦਾਂ ਆਪਾਂ ਹਾਰਸ ਪਾਵਰ ਮਤਲਬ ਜਿੰਨੀ ਹੁੰਦੀ ਆ ਉਨੀ ਲਿਖੀ ਦੀ ਨਹੀਂ।
ਜੀ, ਜੀ। ਬਾਕੀ-
ਹੈਨਾ?
ਜੀ ਜੀ ਜੀ।
ਤੇ ਇਹਦਾ weight ਤੀਹ ਤੇ ਲਿਖਿਆ ਆ, ਪਰ ਮੈਨੂੰ ਲੱਗਦਾ ਕਿ ਬੱਤੀ, ਤੇਤੀ, ਚੌਂਤੀ ਕੁਇੰਟਲ ਇਹਦਾ weight ਹੈ।
ਜੀ ਜੀ। ਉਹਦੇ ਕਿਉਂਕਿ ਆਪ ਹੀ ਵੇਖ ਲਓ ਤੁਸੀਂ, ਆ ਕਿੱਡੀ ਮੋਟੀ ਇਹਦੀ ਆ ਪਲੇਟ ਆ ਜੀ ਆ ਜਿਹੜੀ।
ਨਹੀਂ, ਆ ਆ ਬਹੁਤ ਭਾਰਾ ਵਾ ਹਿੱਸਾ ਲਾਇਆ ਅੱਗੇ।
ਬਾਕੀ ਜੇ ਇਹਦਾ ਰਿਮ ਵੇਖ ਲਈਏ ਤੇ ਇਹਦਾ ਅਗਲਾ ਰਿਮ ਹੈ ਜਿਹੜਾ ਵੀ ਘੱਟੋ ਘੱਟ ਵੀ ਤੇ ਦਸ ਐਮ ਐਮ ਦੀ ਜਿਹੜੀ ਆ ਵੀ ਅਗਲਾ ਰਿਮ ਹੈ ਜੀ।
ਮਤਲਬ ਲੋਹਾ ਚੰਗੀ ਚੰਗੀ ਰੀਝ ਨਾਲ ਲਾਇਆ ਆ।
ਐਡਾ ਮੋਟਾ ਜਿਹੜਾ ਵੀ ਉਹ ਆ ਵੀ। ਜੀ ਜੀ। ਬਾਕੀ ਆ ਪਿੱਛੇ ਆਇਓ ਜੀ।
ਆ ਪਿੱਛੇ ਆ ਮਾੜਾ ਜਿਹਾ ਵੇਖੀਏ। ਇਹ ਟਰੈਕਟਰ ਜਿਹੜੇ ਆ ਨਾ, ਇਹ ਲਿਮਟਿਡ ਪੀਸ ਹੀ ਆ ਜਿਹੜੇ ਕੰਪਨੀ ਨੇ ਕੱਢੇ ਆ।
ਤੇ ਇਹਦੇ ਜਿਹੜੀ ਕਨੋਪੀ ਆਂਦੇ ਆਉਂਦੀ ਹੁੰਦੀ ਸੀ, ਇਹ 'ਚ ਚਲੋ ਛਤੜੀ ਉਹਨਾਂ ਨੇ ਆਮ ਹੀ ਆਵੀਂ ਆ, ਸਿਰਫ ਮਡਗਾੜ ਤੇ ਕਨੋਪੀ ਲਈ ਏਡੀ ਮੋਟੀ ਪਲੇਟ ਆ ਜੀ ਇਹ ਜਿਹੜੀ।
ਵੈਸੇ ਬਹੁਤ ਮੋਟੀ ਪਲੇਟ ਆ, ਏਡੀ ਮੋਟੀ ਪਲੇਟ ਮੈਂ ਅੱਜ ਤੱਕ ਕਿਸੇ ਟਰੈਕਟਰ ਤੇ ਲੱਗੀ ਵੇਖੀ ਨਹੀਂ।
ਅਸੀਂ ਤੇ ਆਪ ਨਹੀਂ ਵੇਖਿਆ। ਫਿਲਟਰ ਨੂੰ ਵੇਖੋ ਤੁਸੀਂ, ਆ ਫਿਲਟਰ ਨੂੰ ਰੱਖਣ ਨੂੰ ਉਹਦੀ ਦਸ ਐਮ ਐਮ ਦੀ ਪਲੇਟ ਲੱਗੀ ਹੈ ਵੀ ਫਿਲਟਰ ਨੂੰ ਬਸ ਬੰਨਣ ਤੇ ਦੋ ਨਟ ਆ ਵੀ ਉਹਨਾਂ ਲੱਗੇ ਤਿੰਨ।
ਬਿਲਕੁਲ ਬਿਲਕੁਲ। ਇਹਦੀ ਫਿਟਿੰਗ ਜਿਹੜੀ ਆ ਨਾ, ਇੱਕ ਇੱਕ ਪਾਰਟ ਦੀ ਫਿਟਿੰਗ ਜਿਹੜੀ ਆ ਉਹ ਬਾਕਮਾਲ ਹੀ ਆ। ਆ ਵੇਖੋ ਹੁਣ ਆ ਜਿਹੜੀ ਅਹ, ਆਪਣੇ ਪੀਟੀਓ ਦਾ ਗੇਅਰ ਬਾਕਸ ਆ, ਇਹ ਵੀ ਬੜਾ
ਜੀ ਜੀ। ਇਹ ਵੀ ਪਿੱਛੋਂ ਆ ਨਟ ਆ ਜੀ, ਇਹਨੂੰ ਖੋਲੋ ਤੇ ਦੋ ਨਟ ਹੋਰ ਆ ਜੀ, ਉਹਨਾਂ ਨਾਲ ਵੀ ਬਾਹਰ ਨੂੰ ਇਹ ਨਿਕਲ ਆਉਂਦਾ ਸਾਰੀ ਪੀਟੀਓ ਜਿਹੜੀ ਆ ਵੀ ਇਹਦੀ।
ਅੱਛਾ ਜੀ।
ਹਾਂਜੀ, ਵੀ ਹਜ਼ਾਰ ਚੱਕਰ ਤੇ ਪੰਜ ਸੌ ਚਾਲੀ ਵਾਲਾ ਜਿਹੜਾ ਇਹ ਵੀ ਨਾਲ ਹੀ ਨਿਕਲ ਆਉਂਦਾ ਜੀ।
ਸਾਰਾ ਸਿਸਟਮ ਆ ਜਾਂਦਾ ਵਾ, ਮਤਲਬ ਉੱਪਰੋਂ ਖੋਲਣਾ ਕੁਛ ਨਹੀਂ ਪੈਂਦਾ।
ਸਾਰਾ ਨਾਲ ਹੀ ਆ ਜਾਂਦਾ, ਗੁੱਛਾ ਜਿਹਾ ਜੀ ਉਹ ਸਾਰਾ। ਜੀ ਜੀ। ਜੇ ਵਿੱਚੋਂ ਕੁਝ ਹੋਰ ਇਹਦਾ ਬਦਲਣਾ ਹੋਊਗਾ ਫਿਰ ਖੋਲ੍ਹਣ ਦੀ ਲੋੜ ਪਊਗੀ, ਨਹੀਂ ਤੇ ਉਦਾਂ ਨਹੀਂ, ਕਿਉਂਕਿ ਇਹਦਾ ਜਦੋਂ ਲਿ- ਅ, ਕੰਮ ਕਰਵਾਇਆ ਹੈਗਾ ਪੀਟੀਓ ਦਾ, ਉਦੋਂ ਇਹਨੂੰ ਖੋਲ੍ਹਿਆ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ
ਤੇ ਤਿੰਨ ਲਿੰਕੇਜ ਦਾ ਪੁਆਇੰਟ ਹੈ ਜੀ ਜਿਹੜਾ ਆਪਣਾ ਸੈਂਸਿਟੀਵਿਟੀ ਵਾਲਾ ਜੀ।
ਠੀਕ ਹੈ।
ਹਾਂਜੀ, ਤੇ ਇਹਦੇ ਅਗਲੇ ਪਾਸੇ ਆ ਵੀ ਉਹ ਹੈ ਨਹੀਂ ਗੇ ਵੀ ਉੱਥੋਂ ਇਹਦੀ ਸੈਂਸਿਟੀਵਿਟੀ ਵਧਾ ਵੀ ਲਈਦੀ ਆ, ਘਟਾ ਵੀ ਲਈਦੀ ਆ ਜੀ।
ਇਹ ਇਹਦੀ ਲਿਫਟ ਦੀ?
ਲਿਫਟ ਦੀ। ਹਾਂਜੀ ਹਾਂਜੀ।
ਅੱਛਾ, ਉਹਦਾ ਪੁਆਇੰਟ ਵੀ ਲੱਗਾ ਆ।
ਹਾਂਜੀ, ਉਹਦੇ ਇੱਧਰਲੇ ਪਾਸੇ ਆ ਜੀ, ਉਹ ਮਿਲੇ ਨਹੀਂ, ਅਸੀਂ ਕੋਸ਼ਿਸ਼ ਤੇ ਕੀਤੀ ਵੀ ਜੇ ਮਿਲ ਜਾਣ ਉਹ।
ਅੱਛਾ ਜੀ।
ਉਹਦੇ ਆ ਵੀ ਇੱਥੇ ਆ ਡਰਾਫਟ ਸੈਂਸਿਟੀਵਿਟੀ।
ਆ ਦਿਖਾਈ ਤਾਂ ਕੋਲ ਆ ਕੇ।
ਡਰਾਫਟ ਸੈਂਸਿਟੀਵਿਟੀ ਦੇ ਨਾਲ ਕੰਟਰੋਲਰ ਦਾ ਜੋ ਵੀ ਹੋਊਗਾ ਜੀ, ਵੀ ਆ ਦੋ ਪੁਆਇੰਟ ਇੱਥੋਂ ਆ ਵੀ ਉਹ ਬਾਹਰ ਨੂੰ ਨਿਕਲੇ ਹੁੰਦੇ ਹੈਗੇ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਇਸ ਵੇਲੇ ਉਹ ਇਹਦੀ ਕੰਮ ਨਹੀਂ ਕਰ ਰਹੀ?
ਕੰਮ ਤੇ ਕਰਦੇ ਆ ਜੀ, ਕਿਉਂਕਿ ਉਹ ਕਈ ਵਾਰ ਜਦੋਂ ਨਿਆਣਾ ਨੂੰ ਕਿਤੇ ਲੱਗੇ ਉਹ ਤੇ ਘੁਮਾ ਦੇਣ ਤੇ ਫਿਰ ਮੁੜ ਕੇ ਮੁਸ਼ਕਿਲ ਆਉਂਦੀ ਆ, ਫਿਰ ਸਾਨੂੰ ਇੱਥੋਂ ਸੈੱਟ ਕਰਨਾ ਪੈਂਦਾ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਮਤਲਬ ਇਹਦੇ ਲਿਫਟ ਦਾ ਵੀ ਸਾਰਾ ਸਿਸਟਮ ਜਿਹੜਾ ਕੰਟਰੋਲ ਕਰ ਸਕਦੇ ਆਪਾਂ?
ਜੀ ਜੀ।
ਹੈਨਾ?
ਹੁਣ ਲਿਫਟ ਥੋੜੀ ਇਹਦੇ ਆਪਣਾ ਕਈ ਵਾਰ ਸੈਂਸਿਟੀਵਿਟੀ ਘੱਟ ਜਾਂਦੀ ਹੈ, ਕਈ ਵਾਰ ਵੱਧ ਜਾਂਦੀ ਆ ਵੀ, ਤੇ ਪਤਾ ਕੀਤਾ ਵਾ ਵੀ ਆਪਣਾ ਜਿਨ੍ਹਾਂ ਕੋਲੋਂ ਮਤਲਬ ਲਿਆਂਦਾ ਹੈਗਾ ਵੀ ਉਹਨਾਂ ਨਾਲ ਵੀ ਅਸੀਂ ਆਪਣਾ ਪੂਰੇ ਸੰਬੰਧ ਰੱਖੇ ਆ ਜੀ।
ਹੂੰ ਹੂੰ। ਅੱਛਾ ਜੀ।
ਤੇ ਉਹ ਕਹਿੰਦੇ ਵੀ ਇਹਨੂੰ ਅਹ, ਦੋ ਕੁ ਟਰੈਕਟਰਾਂ ਨੂੰ ਹੋਰ ਇਹਦੇ ਨਾਲ ਦੇ ਸੇਮ ਆਉਂਦੇ, ਜੌਨ ਡੀਅਰ ਨੂੰ ਵੀ ਆਉਂਦਾ ਵੀ।
ਠੀਕ ਹੈ।
ਤੇ ਨਿਊ ਹਾਲੈਂਡ ਦਾ ਛੋਟਾ ਇੱਕ ਟਰੈਕਟਰ ਕੋਈ ਆਉਂਦਾ, ਉਹਨੂੰ ਵੀ ਆਉਂਦਾ ਵੀ, ਤੇ ਸੇਮ ਮਿਲ ਜਾਂਦੀ ਆ ਵੀ, ਸਿਰਫ ਆਹ ਹੱਥ ਦੀ ਜਿਹੜੀ ਗਲਾਸੀ ਜਿਹੀ ਆ ਵੀ ਇੱਕ ਉਹ ਉਹ ਡਿਸਟ੍ਰੀਬਿਊਟਰ ਆ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਇਹ ਟਰੈਕਟਰ ਤੁਸੀਂ ਲਿਆ ਕਿੱਥੋਂ ਸੀ?
ਇਹ ਜੀ ਪਿੰਡ ਆ ਜੀ ਅਗੋਲ, ਪਟਿਆਲੇ ਲਾਗੇ। ਉਹ ਦੋ ਭਰਾ ਸੀਗੇ, ਉਹਨਾਂ ਨੇ ਮੁੜ ਕੇ ਵਾਹੀ ਆਪਣੀ ਅੱਡ ਕੀਤੀ।
ਅੱਛਾ ਜੀ।
ਇੱਕ ਉਹਨਾਂ ਕੋਲ ਹੈਗਾ ਹੈਗਾ ਵੀ ਸਟੈਂਡਰਡ ਹੈਗਾ ਵੀ ਪੈਂਹਠ ਹਾਰਸ ਪਾਵਰ, ਤੇ ਇੱਕ ਇਹ ਹੈਗਾ ਜੀ।
ਠੀਕ ਹੈ,
ਇਹ ਵੀ ਉਹਨਾਂ ਨੇ ਕਿਤੇ ਵੀ ਭੇਜਿਆ ਹੈਗਾ, ਪਤਾ ਨਹੀਂ ਸੇਲ ਕਰਨ ਨੂੰ ਭੇਜਿਆ ਜਿੱਦਾਂ ਵੀ, ਉਹ ਫਿਰ ਉੱਥੇ ਘੰਟਾ ਕੁ ਸਾਨੂੰ ਬਹਿਣਾ ਪਿਆ ਤੇ ਫਿਰ ਉੱਥੇ ਉਹ ਲੈ ਗਏ, ਕਿਹਾ ਵੀ ਭਰਾ ਵੀ ਅਸੀਂ ਤੇ ਲੈਣਾ ਹੀ ਸਵਰਾਜ ਆ।
ਲੈ ਕੇ ਜਾਣਾ। ਅੱਛਾ, ਮਤਲਬ ਸੋਚਿਆ ਸੀ ਕਿ ਦੋ ਸੌ ਅਠੱਤਰ ਹੀ ਲੈ ਕੇ ਆਉਣਾ ਹੈ?
ਹਾਂਜੀ ਹਾਂਜੀ। ਇਹ ਵਿਚਾਰ ਸੀਗਾ ਇਹ ਟਰੈਕਟਰ ਲਿਆਉਂਦਾ, ਕਿਉਂਕਿ ਸਾਡੇ ਥੋੜ੍ਹੀ ਜਿਹੀ ਵੀ ਜ਼ਮੀਨਾਂ ਜਿਹੜੀਆਂ ਵੀ ਉਹ ਉੱਚੀਆਂ ਨੀਵੀਆਂ, ਤੇ ਕਈ ਵਾਰ ਉਹ ਡਰੇਨ ਵਾਲੇ ਪਾਸੇ ਵੀ ਡਰੇਨ ਬਹੁਤ ਉੱਚੀ ਆ ਵੀ, ਉਧਰੋਂ ਹੀ ਟਰਾਲੀਆਂ ਟਰੂਲੀਆਂ ਕੱਢਣੀਆਂ ਪੈਂਦੀਆਂ, ਤੇ ਇਹਦੇ ਨਾਲ ਫਿਰ ਅੱਗੇ ਕੋਈ ਹੋਰ ਟਰੈਕਟਰ ਨਹੀਂ ਪਾਉਣਾ ਪੈਂਦਾ।
ਠੀਕ ਹੈ। ਅੱਛਾ ਜੀ,
ਜੇ ਕਿਸੇ ਟਰੈਕਟਰ ਨੂੰ ਵੀ ਟਰੈਕਟਰ ਦੇ ਅੱਗੇ ਪਾਈਏ ਤੇ ਉਹਨੂੰ ਕਹਿ ਦਿੱਤਾ ਵੀਰ ਤੂੰ ਆਪਣਾ ਗੇਅਰ ਨਾ ਪਾਵੀਂ, ਅਸੀਂ ਇਹਦੇ ਨਾਲ ਕੱਢ ਲਾਂਗੇ, ਕਿਉਂਕਿ ਇਹਦੇ ਚੱਕਰ ਥੋੜ੍ਹੇ ਜਿਹੇ ਰਲਾਉਣੇ ਔਖੇ ਆ ਨਾ ਜੀ।
ਠੀਕ ਹੈ ਜੀ, ਬਿਲਕੁਲ।
ਹਾਂਜੀ
ਤੇ ਇਹ ਟਰੈਕਟਰ ਤੁਸੀਂ ਜਿਹੜਾ ਆ ਦੋ ਹਜ਼ਾਰ ਸੱਤ ਮਾਡਲ ਲਿਆ ਆ ਤੇ
ਹਾਂਜੀ, ਇਹ ਸਤਾਰਾਂ ਜਾਂ ਅਠਾਰਾਂ ਚ ਲਿਆ ਹੈਗਾ ਜੀ ਆਪਾਂ ਟਰੈਕਟਰ।
ਸਤਾਰਾਂ ਜਾਂ ਅਠਾਰਾਂ ਚ।
ਹਾਂਜੀ ਹਾਂਜੀ,
ਤੇ ਜਿਹੜੇ ਟਰੈਕਟਰ ਬਾਕੀ ਟਰੈਕਟਰ ਨੇ ਸਾਰੇ ਬਹੁਤ ਵਧੀਆ ਬਣੇ ਆ, ਆਪੋ ਆਪਣੀ ਥਾਂ ਸਾਰੇ ਸੋਹਣੇ ਨੇ, ਪਰ ਇਹਦੇ ਇਹਨੂੰ ਚਲਾਉਣ ਦੇ ਵਿੱਚ ਕੰਫਰਟ ਕਿੰਨਾ ਕੁ ਰਹਿੰਦਾ ਤੁਹਾਡਾ?
ਬਿਲਕੁਲ ਜੀ ਬਿਲਕੁਲ, ਆਪੋ ਆਪਣੀ ਥਾਂ ਸਾਰੇ ਵਧੀਆ ਵੀ, ਕੰਫਰਟ ਤੇ ਵਧੀਆ ਵਾ ਜੀ, ਕੋਈ ਪਰੇਸ਼ਾਨੀ ਨਹੀਂ ਆ ਵੀ, ਟਰੈਕਟਰ ਹੈਗਾ ਵੀ ਲੰਮਾ ਵੀ, ਤੇ ਜਿੰਨਾ ਚਿਰ ਮਰਜ਼ੀ, ਮਤਲਬ ਮੈਂ ਤੁਸੀਂ ਇਹ ਹਿਸਾਬ ਲਾਓ ਵੀ ਬਾਰਾਂ ਬਾਰਾਂ ਘੰਟੇ ਟਰੈਕਟਰ ਚਲਾਇਆ ਵੀ, ਕਣਕ ਜਦੋਂ ਬੀਜੀ ਦੀ ਆ ਵੀ ਛੱਟਾ ਦਵਾ ਲਈਦਾ ਵੀ, ਤੇ ਪਿੱਛੇ ਰੋਟਾਵੇਟਰ ਫੇਰੀ ਜਾਈਦਾ ਵੀ, ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਨੌ ਦਸ ਵਜੇ ਤੱਕ ਵੀ ਇਹ ਟਰੈਕਟਰ ਚਲਾਇਆ ਆਪਾਂ।
ਕਿਉਂਕਿ ਆਹ ਪਲੇਟਫਾਰਮ ਵੀ। ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਬਹੁਤ ਵਧੀਆ ਲੱਗਾ ਜੀ, ਇਹ ਟਰੈਕਟਰ ਬਹੁਤ ਲਿਮਟਿਡ ਆ। ਤੇ ਇਹ ਗੱਲ ਵਾਕਿਆ ਸਹੀ ਹੈ ਕਿ ਮੱਝ 'ਚ ਸਿਰਫ ਦੋ ਟਰੈਕਟਰ ਹੀ ਆ?
ਇੱਕ ਤਰਨ ਤਾਰਨ ਦੇ ਲੱਗ ਗਿਆ ਜੀ, ਉਹ ਨੀਲੇ ਰੰਗ ਦਾ ਜੀ। ਬਾਕੀ ਇਹਦੇ ਵਿੱਚ ਬੰਦਾ ਹੈਗਾ ਜਿਹੜਾ ਉਹਨਾਂ ਜਿਨ੍ਹਾਂ ਕੋਲ ਲਿਆ, ਉਹਨਾਂ ਨੇ ਦੱਸਿਆ ਵੀ ਇਹ 'ਚ ਦੋ ਇੰਜਣ ਆਏ ਆ ਵੀ, ਇੱਕ ਦਾ ਜਿੱਦਾਂ ਸਵਰਾਜ ਦੇ ਪੁਰਾਣੇ ਸਿੰਗਲ ਟੋਪੀ ਵਾਲੇ ਆਉਂਦੇ ਹੁੰਦੇ ਹੈਗੇ ਹੈੱਡ ਵਾਲੇ, ਉਹ ਬਹੱਤਰ ਹਾਰਸ ਪਾਵਰ ਦੇ ਏੜ ਗੇੜ ਸੀਗਾ, ਤੇ ਇਹ ਜਿਹੜਾ ਵੀ ਇਹਦਾ ਸਾਰਾ ਇਕੱਠਾ ਵੀ ਉਹ ਵੇਖ ਲਓ ਤੁਸੀਂ, ਇਹਦਾ ਜਿਹੜਾ ਉੱਪਰਲਾ ਹੈੱਡ ਵਾਲਾ ਜਿਹੜਾ ਕਵਰ ਆ ਵੀ, ਟੈਬਲਟ ਕਵਰ ਆ ਵੀ, ਇਹ ਛਿਆਸੀ ਛਿਹੱਤਰ ਹਾਰਸ ਪਾਵਰ ਹੈਗਾ ਜੀ।
ਹਾਂ, ਅੱਛਾ ਜੀ ਜੀ, ਅੱਛਾ, ਹਾਂ,
ਇਹ ਮਤਲਬ ਜਿੰਨਾ ਕੋਈ ਲੈ ਕੇ ਆਏ ਹਾਂ ਉਹਨਾਂ ਨੇ ਦੱਸਿਆ ਹੈਗਾ ਸਾਨੂੰ ਇਹ।
ਉਹਨਾਂ ਨੇ ਦੱਸਿਆ ਮਤਲਬ ਛਿਹੱਤਰ ਹਾਰਸ ਪਾਵਰ ਹੈ ਇਹ।
ਹਾਂਜੀ ਹਾਂਜੀ ਜੀ ਜੀ।
ਠੀਕ ਹੈ। ਤੇ ਇਹਦੇ ਮੀਟਰ ਜਿਹੜੇ ਆ
ਮੀਟਰ ਪੁਰਾਣੇ ਐਨਾਲੋਗ ਆ ਜੀ ਇਹਦੇ, ਐਨਾਲੋਗ ਆ ਪੁਰਾਣੇ ਮੀਟਰ, ਜਿੱਦਾਂ ਆਉਂਦੇ ਹੁੰਦੇ ਵੱਖੋ ਵੱਖਰੇ ਮੀਟਰ ਸਵਰਾਜ ਦੇ, ਉਹ ਮੀਟਰ ਆ ਇਹਦੇ।
ਹੈਂ, ਅੱਛਾ, ਆਪਾਂ ਥੋੜੇ ਜਿਹੇ ਮੀਟਰ ਵੀ ਵੇਖੀਏ।
ਹਾਂਜੀ,
ਤਾਜ ਮੀਟਰ ਵਿਖਾਈਏ ਯਾਰ ਥੋੜੇ ਮੀਟਰ ਵੀ ਇਹਦੇ ਮੈਨੂੰ ਲੱਗਦਾ ਬੜੇ ਵਧੀਆ ਨੇ।
ਬਹੁਤ ਚੁੱਪ ਕਰ ਜਾ ਯਾਰ।
ਇਹਦੇ ਵਿੱਚ ਭਾਈ ਮੀਟਰ ਚਾਰ ਪੰਜ ਨੇ, ਕਿਹੜੇ ਕਿਹੜੇ ਮੀਟਰ ਮਾੜਾ ਜਿਹਾ ਦੱਸਿਓ ਇਹਨਾਂ ਦਾ ਹਿਸਾਬ ਕਿਤਾਬ ਜਿਹਾ।
ਇੱਕ ਤੇ ਭਾਜੀ ਇਹ 'ਚ ਆਪਣਾ ਆਇਲ ਪ੍ਰੈਸ਼ਰ ਵਾਲਾ ਮੀਟਰ ਹੈ ਜੀ, ਦੂਜਾ ਇਹਦਾ ਆਰਪੀਐਮ ਮੀਟਰ ਜੀ, ਬੈਟਰੀ ਚਾਰਜਿੰਗ ਵਾਲਾ, ਟੈਂਪਰੇਚਰ ਵਾਲਾ ਤੇ ਫਿਊਲ ਗੇਜ ਆ ਜਿਹੜੀ ਉਹ ਆ ਜੀ।
ਠੀਕ ਹੈ ਜੀ। ਤੇ ਇਹ ਲਾਈਟਾਂ ਲੂਟਾਂ ਦਾ ਸਿਸਟਮ ਇਹਦਾ?
ਹਾਂਜੀ ਹਾਂਜੀ। ਲਾਈਟਾਂ ਦਾ ਪਹਿਲਾਂ ਜੀ ਇਹਦਾ ਜਿੱਦਾਂ ਆਪਣੇ ਉਹ ਆਉਂਦਾ ਹੁੰਦਾ ਸੀਗਾ ਕਈ ਟਰੈਕਟਰਾਂ 'ਚ ਵੇਖਿਆ ਵੀ ਇਹਦੇ ਇੱਥੇ ਹੁੰਦਾ ਹੈਗਾ ਜੀ, ਇਹਦੇ ਤਾਈਓ ਆ ਲੰਮੀ ਆਵੀਂ ਆ ਜਿਹੜੀ।
ਠੀਕ ਹੈ।
ਇੱਥੇ ਲੱਗਾ, ਮੁੜ ਕੇ ਫਿਰ ਆਪਾਂ ਤਾਂ ਨਹੀਂ ਜੀ ਕੁਛ ਕਰਾਇਆ, ਫਿਰ ਮੁੜ ਕੇ ਜਿੱਦਾਂ ਦੂਸਰੇ ਸਵਰਾਜ ਆਮ ਦੇ ਆਉਂਦਾ ਵੀ ਉਹਦੇ ਇੱਥੇ ਆ ਸੁੱਚ ਲੱਗਾ ਜੀ।
ਮਤਲਬ ਪਹਿਲਾਂ ਕਈਆਂ ਦੇ ਉਹ ਜਿੱਦਾਂ ਗੱਡੀ ਦੇ ਲੱਗਾ ਹੁੰਦਾ, ਹਨਾ, ਕਾਰਾਂ ਦੇ ਲੱਗਾ ਹੁੰਦਾ, ਉਸੇ ਤਰ੍ਹਾਂ ਹੀ ਲੱਗਾ ਇਹ।
ਜਿੱਦਾਂ ਗੱਡੀ ਦੇ ਲੱਗਾ ਹੁੰਦਾ ਹੈਗਾ ਨਾ ਜੀ, ਉੱਦਾਂ ਇੱਥੇ ਲੱਗਾ ਹੁੰਦਾ। ਜੀ ਜੀ, ਜਿੱਦਾਂ ਹੁਣ ਨੋਵੋ ਦੇ ਆਇਆ ਉਹ ਵੀ।
ਹਾਂ, ਨੋਵੋ ਦੇ ਆ ਗਿਆ।
ਹਾਂਜੀ ਹਾਂਜੀ,
ਮਤਲਬ ਹੁਣ ਤੇ ਬੜੇ ਫੀਚਰ ਜਿਹੜੇ ਆ ਉਹ ਨਵੇਂ ਆ ਗਏ ਟਰੈਕਟਰਾਂ ਦੇ ਵਿੱਚ, ਪਰ ਉਸ ਸਮੇਂ
ਬਿਲਕੁਲ ਜੀ ਬਿਲਕੁਲ। ਬਾਕੀ ਇਹ ਆ ਵੀ ਇਹ ਇਲੈਕਟ੍ਰੋਨਿਕ ਕੁਛ ਨਹੀਂ ਆ ਜੀ ਵਿੱਚ ਇਹਦੇ, ਵੀ ਜਿੱਦਾਂ ਕਹਿ ਜਾਂਦੇ ਵੀ ਸੈਂਸਰ ਜਾਂ ਕੁਛ ਹੋਰ, ਵੀ ਚਲੋ ਉਦੋਂ ਹੈਗੇ ਵੀ ਸਿੰਪਲ ਸੀਗਾ ਉਹੀ, ਤੇ ਕਿਸਾਨ ਨੂੰ ਤੇ ਉਹ ਚੀਜ਼ ਆ ਜਿੰਨੀ ਸਿੰਪਲ ਹੋਊਗੀ ਉਨੀ ਵਧੀਆ ਰਹੂਗੀ।
ਠੀਕ ਹੈ। ਦੇਖੋ ਸੈਂਸਰ ਚਲੋ ਹੁਣ ਸਮੇਂ ਦੇ ਨਾਲ ਜ਼ਰੂਰਤਾਂ ਬਣ ਗਈਆਂ ਨੇ, ਪਰ ਖੇਤੀ ਵਾਸਤੇ ਤੇ ਸਿੱਧਾ ਸਿੱਧਾ ਜਿਹਾ ਸਾਧਨ ਚਾਹੀਦਾ ਆ, ਹਨਾ, ਤੇ ਬਹੁਤ ਵਧੀਆ ਸੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਸੋ ਭਾਜੀ ਟਰੈਕਟਰ ਤੁਹਾਡਾ ਬਹੁਤ ਵਧੀਆ ਲੱਗਾ।
ਸੋਹਣਿਓ ਸੱਜਣੋ।
ਟਰੈਕਟਰ ਤੁਹਾਨੂੰ ਸਾਰਾ ਦਿਖਾਇਆ, ਇੱਕ ਇੱਕ ਫੀਚਰ ਦੀ ਗੱਲਬਾਤ ਕੀਤੀ ਆ। ਇੰਨੇ ਫੀਚਰ ਜਿਹੜੇ ਆ ਉਹ ਉਸ ਸਮੇਂ ਅੱਜ ਤੋਂ ਵੀਹ ਸਾਲ ਪਹਿਲਾਂ ਟਰੈਕਟਰਾਂ ਦੇ ਵਿੱਚ ਨਹੀਂ ਸੀ ਆਉਂਦੇ, ਪਰੰਤੂ ਸਵਰਾਜ ਕੰਪਨੀ ਨੇ ਅਜਿਹਾ ਟਰੈਕਟਰ ਜਿਹੜਾ ਨੌ ਸੌ ਅਠੱਤਰ ਬਣਾਇਆ ਸੀ ਜਿਹਦੇ ਵਿੱਚ ਬਾ-ਕਮਾਲ ਫੀਚਰ ਭਰੇ ਪਏ ਨੇ। ਸੋ ਅੱਜ ਦੀ ਵੀਡੀਓ ਜਿਹੜੀ ਆ ਉਹ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ, ਤੇ ਜਿੰਨੀ ਅਸੀਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਆ, ਜੇ ਇਸ ਤੋਂ ਵੱਧ ਕੋਈ ਭੈਣ ਭਰਾ ਹੋਰ ਜਾਣਦਾ ਹੋਵੇ ਤਾਂ ਉਹ ਵੀ ਜਰੂਰ ਕਮੈਂਟ ਵਿੱਚ ਜਾਣਕਾਰੀ ਜਿਹੜੀ ਸਾਂਝੀ ਕਰਿਓ। ਸੋ ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।